ਰਵਾ ਪਾਕਿਸਤਾਨੀ, ਜਿਹਨੂੰ ਪਹਿਲਾਂ ਪਾਕਿਸਤਾਨੀ ਕਹਿੰਦੇ ਸੀ ਨਾ, ਉਹ ਸਾਡੇ ਕੋਲ ਰਵਾ ਵਾ।
ਅੱਛਾ। ਅੱਛਾ, ਪੁਰਾਣਾ ਬਜ਼ੁਰਗਾਂ ਦਾ ਚੱਲਿਆ ਆ ਰਿਹਾ।
ਹਾਂ, ਪੁਰਾਣਾ ਪੁਰਾਣਾ।
ਠੀਕ ਆ।
ਤੇ ਇਹ ਜਿਹੜੀ ਅਸੀਂ ਹੁਣ ਵਿਚਾਲੇ ਤੁਹਾਨੂੰ ਮੱਝ ਵਿਖਾਣੀ ਆ, ਇਹ ਸਾਡੇ ਪਿੰਡ ਸ਼ੈਦੇ ਸ਼ਾਹ ਲਾਗੇ ਨਿਸ਼ਾਨ ਸਿੰਘ ਮੱਲਣ ਸਾਹਿਬ ਸੀ।
ਅੱਛਾ।
ਉਹਨਾਂ ਕੋਲੇ ਝੋਟਾ ਸੀ।
ਇਹ ਵਾਕਿਆ ਰੇਲ ਗੱਡੀ ਦੇ ਇੰਜਣ ਵਰਗੀ ਆ।
ਉਹਦੀ ਗੱਡੀ ਦੇ ਇੰਜਨ ਜਿੰਨਾ ਝੋਟੇ ਦਾ ਕੱਦ ਸੀ, ਤੇ ਉਹ ਫਿਰ ਉਹਨੇ ਮੇਰੀ ਮੱਝ ਵੇਖ ਕੇ ਤੇ ਮੈਂ ਡਾਇਰੈਕਟ ਕ੍ਰੋਸਿੰਗ ਕਰਾਈ ਸੀ ਇਹਦੀ ਮਾਂ।
ਅੱਛਾ। ਹੋਰ ਬਾਪੂ ਜੀ ਫਿਰ ਕੀ ਹਾਲ ਚਾਲ ਆ?
ਚੜ੍ਹਦੀ ਕਲਾ।
ਤੇ ਦਰਸ਼ਕਾਂ ਨੂੰ ਆਪਣਾ ਨਾਮ ਤੇ ਐਡਰੈਸ ਸਾਰਾ ਦੱਸੀਏ ਪਹਿਲਾਂ।
ਮੇਰਾ ਨਾਮ ਸਵਰਨ ਸਿੰਘ, ਪਿੰਡ ਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਅੱਛਾ ਜੀ। ਠੀਕ ਆ। ਜ਼ਿਲ੍ਹਾ ਮੋਗਾ।
ਹਾਂਜੀ।
ਤੇ ਅੱਜ ਆਪਾਂ ਤੁਹਾਡੇ ਫਾਰਮ ਦੀਆਂ ਤਿੰਨ ਮੱਝਾਂ ਦਿਖਾਉਣੀਆਂ ਤੇ ਚੌਥੀ ਤੁਸੀਂ ਕਿਹਾ ਵੀ 15 ਦਿਨਾਂ ਨੂੰ ਵਿਖਾਵਾਂਗੇ ਆ ਕੱਟੇ ਦੀ ਮਾਂ।
ਹਾਂ, 15 ਦਿਨਾਂ ਨੂੰ ਦਿਖਾਵਾਂਗੇ। ਉਹ ਇਹਦੀ ਭੈਣ ਆ ਇਸ ਮੱਝ ਦੀ ਵੱਡੀ ਦੀ।
ਅੱਛਾ, ਇਸ ਵੱਡੀ ਮੱਝ ਦੀ ਭੈਣ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇਈ ਜਾ ਰਹੀ ਹੁਣ?
ਉਹ ਹੁਣ ਇਸ ਟਾਈਮ ਅਜੇ 10 ਕਿਲੋ ਤੇ ਆ।
ਅੱਛਾ, 10-11 ਕਿਲੋ ਦੁੱਧ ਤੇ ਆ।
ਹਾਂਜੀ, 17-18 ਲੀਟਰ ਤੇ ਮੈਂ ਜਦੋਂ ਉਹ ਹੋ ਗਈ ਉਦੋਂ 10 ਕਿਲੋ ਚੋ ਕੇ ਦਿਖਾਵਾਂਗਾ।
ਹਾਂ, ਮੰਨ ਲਓ 10 ਕਿਲੋ ਦੁੱਧ ਬੱਚੇ ਨੂੰ ਛੱਡ ਕੇ ਚੋਰਿਆ ਤੁਸੀਂ, ਮੰਨ ਲਓ ਫਿਰ ਤਾਂ 14-15 ਤੇ ਹੋਈ।
ਬੱਚੇ ਨੂੰ ਛੱਡ ਕੇ, ਬੱਚੇ ਨੂੰ ਛੱਡ। ਹਾਂ, 14-15 ਤੇ ਨਹੀਂ, ਬੱਚੇ ਨੂੰ ਛੱਡ ਕੇ। ਮੈਂ ਬੱਚੇ ਦਾ ਨਹੀਂ ਦੱਸਿਆ, ਬੱਚੇ ਦਾ ਵੱਖਰੇ ਦੋ ਥਣ ਅਜੇ, ਦੋ ਥਣ ਚੋ ਰਿਆ ਉਹਦੇ ਮੈਂ।
ਠੀਕ ਆ। ਅੱਛਾ, ਦੋ ਵੱਡੇ ਮੰਨ ਲਓ ਚੋਰਿਆਂ ਵਾ ਤੇ ਦੋ ਚੋਰਿਆ, ਤੇ 17-18 ਤੇ ਜਾਵਣ ਦੀ ਉਮੀਦ ਹੈਗੀ ਆ।
ਹਾਂ, ਦੋ ਨਿੱਕੇ, ਦੋ ਬੱਚੇ ਨੂੰ ਪਿਆ ਰਿਹਾ। ਹਾਂ, 17-18 ਤੇ ਜਿੱਦਣ ਗਈ ਉਦਣ ਆਪਾਂ ਦਸ ਨੂੰ ਦਿਖਾਵਾਂਗੇ। ਆ ਬੱਚਾ ਉਹਦਾ ਦਿਖਾ ਰਹੇ ਆ, ਤੇ ਉਦਣ ਉਹਨੂੰ ਦਿਖਾਵਾਂਗੇ ਮੱਝ ਵੀ ਆ ਵਾਕਿਆ ਵੇਖੋ, ਚੋ ਕੇ ਵਿਖਾਵਾਂਗੇ, ਐਦਾਂ ਨਹੀਂ ਝੂਠ ਨਹੀਂ ਮਾਰਨਾ।
ਠੀਕ ਆ। ਦੋਸਤੋ, ਜ਼ਬਾਨ ਗੁਲਾਬੀ, ਅੱਖ ਨੀਲੀ ਵਾਲੀ, ਕੱਟਾ ਸਿਰਾ ਹੀ ਆ।
ਹਾਂਜੀ
ਤੇ ਅੱਜ ਫਿਰ ਜਿਹੜੀ ਆਪਾਂ ਝੋਟੀ ਇੱਕ ਤਾਂ ਵਿਖਾਈ ਇਹ, ਤੇ ਇਹ ਜਿਹੜੀ ਇਹਨਾਂ ਦੀ ਫਿਰ ਮਾਂ ਆ,
ਹਾਂਜੀ, ਇੱਕ ਤਾਂ ਦਿਖਾਈ ਆ ਨਿੰਬੂ ਆ, ਇਹਨਾਂ ਦੀ ਮਾਂ ਦੇ ਦਰਸ਼ਨ ਕਰਾਉਣੇ ਆ।
ਤੇ ਇਹ ਫਿਰ ਕਿਵੇਂ ਸੇਲ ਕਰ ਦੋਗੇ?
ਇਹ ਐਤਕੀ ਸੇਲ ਕਰਨ ਦਾ ਇਰਾਦਾ ਮੇਰਾ ਵੀ ਹੁਣ ਸਾਂਭਦੀਆਂ ਨਹੀਂ ਉਹ ਬਜ਼ੁਰਗ ਬੰਦੇ ਤੋਂ।
ਠੀਕ ਆ, ਠੀਕ ਆ। ਪਹੂ ਮਗਰ ਤਿਆਰ ਹੋ ਜਾਂਦੇ ਆ।
ਹਾਂਜੀ, ਤਿਆਰ ਹੋਈ ਜਾਂਦੀ ਆ ਵੀ ਤਿੰਨ ਮੇਰੇ ਕੋਲ ਕਰਮਾਂ ਵਾਲੀਆਂ ਵਾ, ਇੱਕ ਇਹਦੀ ਭੈਣ ਆ, ਦੋ ਇਹ ਆ ਝੋਟੀਆਂ। ਇੱਕ ਮੈਂ ਮੇਲੇ ਵਾਸਤੇ ਸਾਂਭ ਰਿਹਾ ਕੱਟੀ, ਬਹੁਤ ਟੌਪ ਕਲਾਸ, ਉਹ ਵੀ ਤੁਹਾਨੂੰ ਦਿਖਾਈ ਅੱਗੇ, ਉਹ ਵੀ ਸਾਂਭ ਰਿਹਾ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਫਿਰ ਇਹਦਾ ਜੇ ਆਪਾਂ ਪਿਛਲਾ ਰਿਕਾਰਡ ਵੇਖੀਏ ਵੀ ਕਿਹੜਾ ਬਲੱਡ ਆ ਇਹਦੇ ਵਿੱਚ ਮੰਨ ਲਓ?
ਇਹਦਾ ਪਿਛਲਾ ਜੀ ਪਹਿਲਾ ਪਾਕਿਸਤਾਨ ਦਾ ਬਲੱਡ ਆ ਜਿਹੜਾ ਸਾਡਾ ਬਜ਼ੁਰਗਾਂ ਦੀ ਰੋਹ ਰੀਤ ਚੱਲੀ ਆ ਰਹੀ ਆ ਨਾ।
ਹਾਂ। ਅੱਛਾ।
ਜਦੋਂ ਵੰਡ ਹੋਈ ਸੀ ਦੇਸ਼ ਦੀ, ਉਦੋਂ ਸਾਡੇ ਇੱਥੇ ਲਾਗੇ ਪਿੰਡ ਸ਼ੈਦੇ ਸ਼ਾਹ ਵਿਖੇ ਮਾਲੀ ਆਇਆ ਸੀ ਨਿਸ਼ਾਨ ਸਿੰਘ ਮੱਲਣ ਸਾਹਿਬ ਕੋਲੋਂ।
ਅੱਛਾ। ਅੱਛਾ।
ਕਈ ਬੰਦੇ ਕਹਿ ਦਿੰਦੇ ਆ ਵੀ ਨਹੀਂ ਮੱਲਣ ਸਾਹਿਬ ਕੋਲੇ ਆ, ਜੇ ਮਰਜ਼ੀ ਸ਼ੈਦੇ ਸ਼ਾਹ ਸਰਪੰਚ ਤੋਂ ਜਿਹੜੇ ਮਰਜ਼ੀ ਤੋਂ ਪੁੱਛ ਸਕਦੇ ਆ ਵੀ ਮੱਲਣ ਸਾਹਿਬ ਕੋਲ ਵਾਕਿਆ ਹੀ ਝੋਟਾ ਹੈਗਾ ਸੀ।
ਅੱਛਾ। ਠੀਕ ਆ।
ਉਸ ਝੋਟੇ ਦੀ ਇਹ ਡਾਇਰੈਕਟ ਕ੍ਰੋਸਿੰਗ ਦੀ ਧੀ ਸੀਗੀ ਇਹ, ਇਹਦੀ ਮਾਂ ਜਿਹੜੀ ਮਾਂ ਸੀ ਜਿਹਨੇ ਬੱਚੀ ਦਿੱਤੀ ਇਹ।
ਅੱਛਾ, ਠੀਕ ਆ। ਅੱਛਾ, ਮੰਨ ਲਓ ਇਹ ਉਦੋਂ ਇਹਦੀ ਮਾਂ ਲਾ ਕੇ ਆਈ ਸੀ ਉਹ ਤੋਂ।
ਹਾਂਜੀ, ਹਾਂ, ਉਹਦੀ ਮਾਂ ਲਾ ਕੇ ਆਈ ਸੀ।
ਠੀਕ ਆ। ਤੇ ਅੱਛਾ,
ਉਹ ਫਿਰ ਮੈਂ ਬੱਚੀ ਇਹ ਪਾਲ ਕੇ ਉਹਦਾ ਫਿਰ ਮੈਂ ਰਵਾ ਇਹ ਤਿਆਰ ਕੀਤਾ।
ਠੀਕ ਆ।
ਉਹਦੇ ਤੋਂ ਫਿਰ ਮੈਂ ਇਹ ਦੋ
ਇਹ ਫਿਰ ਕਿੰਨਾ ਕੁ ਦੁੱਧ ਦਿੰਦੀ ਰਹੀ ਆ ਮੰਨ ਲਓ ਤੁਹਾਡੇ ਕੋਲੇ ਪੀਕ ਲੈਵਲ ਤੇ?
ਇਹ 14-15 ਲੀਟਰ ਦੁੱਧ ਆਰਾਮ ਨਾਲ ਦਿੰਦੀ ਰਹੀ ਆ।
ਤੇ ਹੁਣ?
ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਚੋ ਕੇ ਜਿੱਦਣ ਸੂਗੀ ਮੇਰੇ ਕੋਲੇ ਚੁਆ ਕੇ ਦੁੱਧ ਪਾਸ ਕਰਕੇ ਦਿਆਂਗੇ।
ਹਾਂ, ਠੀਕ ਆ,
ਸੂਈ ਹੋਊਗੀ, ਦੁੱਧ ਪਾਸ ਕਰਕੇ ਦਿਆਂਗੇ ਵੀ 7 ਲੀਟਰ 8 ਲੀਟਰ ਦੁੱਧ ਦਿੰਦੀ ਆ।
ਠੀਕ ਆ।
ਤੇ ਮੇਰੇ ਨਾਲ ਫੋਨ ਤੇ ਹਾਂ ਮੱਛਰ ਆ ਜਾਣਾ ਵੀ ਕੋਈ ਕਿਲੋ 2 ਕਿਲੋ ਘੱਟ ਸਕਦੀ, ਵੱਧ ਵੀ ਸਕਦੇ ਪਸ਼ੂ, ਪਰ ਮੈਨੂੰ ਪਤਾ ਘਟਦੀ ਨਹੀਂ ਇਹ।
ਪਰ ਗਰਮੀ ਆ ਗਾ, ਮੱਛਰ ਵੀ ਆ ਜਾਣਾ, 14-15 ਦੁੱਧ ਜੇ ਬਹੁਤ ਆ। ਠੀਕ ਆ।
ਇਹ ਜਿਹੜੀ ਨਸਲ ਆ ਨਾ ਦੇਖੋ ਕਰਮਾਂ ਵਾਲੀ, ਬਹੁਤ ਸੀਲ ਠੰਡੀ ਆ ਤੇ ਰੂੰ ਵਰਗੀ ਇਹਦੀ ਧਾਰ ਆ, ਭਾਵੇਂ 10-12 ਸਾਲ ਦਾ ਬੱਚਾ ਬਹਿ ਕੇ ਧਾਰ ਕੱਢ ਲਵੇ।
ਠੀਕ ਆ। ਸਿੰਘ ਜ਼ਰੂਰ ਬਾਪੂ ਖੁੱਲਾ ਥੋੜਾ ਜਿਹਾ ਹਨਾ।
ਸਿੰਘ ਥੋੜਾ ਜਿਹਾ ਖੁੱਲਾ, ਸਿੰਘ ਪਹਿਲਾਂ ਤੋਂ ਇਹ ਜਿਹੜਾ ਨਾ ਇਹਦਾ
ਅੱਛਾ, ਪਰ ਇਹਦੀਆਂ ਝੋਟੀਆਂ ਵੇਖੀਏ ਤੇ ਉਹਨਾਂ ਦੇ ਸਿੰਘ ਦੇ ਕੋਕੇ ਜੜੇ ਪਏ ਆ।
ਉਹ ਫਿਰ ਉਹ ਥੋੜੇ ਜਿਹੇ ਅੱਡੋ ਅੱਡੀ ਆ ਨਾ, ਮਾਲੀ ਤੇ ਚਲੇ ਗਈਆਂ, ਦੋਨੇ ਹੀ ਮਾਲੀ ਤੇ ਗਈਆਂ।
ਮਾਲੀ ਦੇ ਚੱਲ ਜਾਂਦੇ ਨਾ। ਠੀਕ ਆ। ਤੇ ਇਹਦਾ ਪਿੰਡਾ ਥੋੜਾ ਜਿਹਾ ਮੰਨ ਲਓ ਵਿਖਾਈਏ ਦਰਸ਼ਕਾਂ ਨੂੰ ਵੀ ਕਿਹੋ ਜਿਹਾ ਪਤਲਾ ਵਾ ਜਾਂ ਕਿਵੇਂ।
ਤੇ ਪਿੰਡਾ ਵੇਖੋ ਇੱਧਰ, ਬਿਲਕੁਲ ਸਕਿਨ ਵੇਖੋ ਇਹਦੇ ਕਿੰਨੇ ਪਤਲੇ ਆ। ਲੈ ਇੱਧਰ ਦੇਖੋ, ਸਕਿਨ ਐ ਰੂੰ ਵਰਗਾ ਪਤਲਾ ਹੋਊਗਾ।
ਦੋਸਤੋ, ਆ ਤੁਸੀਂ ਦੇਖ ਸਕਦੇ ਆ ਰੂੰ ਵਰਗੀ ਪੋਲੀ ਝੋਟੀ ਆ।
ਹੱਥ ਲੈ ਇਦਾਂ ਲੱਗਦਾ ਜਿੱਦਾਂ ਨਾ ਬੱਚਾ ਆਪਾਂ ਚੱਕਿਆ ਗੋਦੀ, ਬੱਚੇ ਦਾ ਆਪਾਂ ਨੂੰ ਪਿੰਡਾ ਪੋਲਾ ਪੋਲਾ ਲੱਗਦਾ।
ਸੋ ਆ ਦੇਖ ਸਕਦੇ ਆ, ਹਾਂ,
ਆਹ ਦੇਖੋ, ਇਹ ਉਹ ਚੀਜ਼ ਆ।
ਦੁੱਧ ਵਾਲੀਆਂ ਬਾਪੂ ਨਸਲਾਂ ਰੱਖੀ ਬੈਠਾ। ਇਹ ਲਹਿੰਦੇ ਪੰਜਾਬ ਦਾ ਭੁਲੇਖਾ ਪਾਉਂਦੀਆਂ ਤੇਰੀਆਂ ਝੋਟੀਆਂ ਦੂਜੀਆਂ ਜਿਹੜੀਆਂ ਬੱਧੀਆਂ ਨਾਲ ਇਹਨਾਂ ਦੇ।
ਹਾਂਜੀ ਹਾਂਜੀ। ਤੇ
ਤੇ ਇਹ ਫਿਰ ਕਿੰਨੇ ਦਿਨਾਂ ਦੀ ਮੰਨ ਲਓ ਗੱਭਣ ਆ ਹੁਣ, ਕਿੰਨੇ ਦਿਨ ਲੈ ਜੂਗੀ ਇਹ ਸੂਣ ਚ?
ਇਹ ਹੁਣ ਇਹ ਵੱਧ ਤੋਂ ਵੱਧ ਲਊਗੀ ਆਪਣੇ ਕੋਲ 15 ਜਾਂ 18 ਦਿਨ।
ਅੱਛਾ,
ਮੈਂ 20 ਕਹਿਣਾ ਵਾਂ, ਵੈਸੇ 20 ਦਿਨਾਂ ਨੂੰ ਅੱਜ ਤੋਂ ਪੂਰੀ ਤਿਆਰ ਹੋ ਕੇ ਸੂ ਪਊਗੀ।
ਠੀਕ ਆ। ਆਓ ਗਰਮੀ ਆ, ਕਈ ਵਾਰੀ 2-4 ਦਿਨ ਘੱਟ ਵੱਧ ਵੀ ਹੋ ਸਕਦੇ ਆ।
ਹਾਂਜੀ, 2-4 ਦਿਨ ਪਸ਼ੂ ਅੱਗਾ ਪਿੱਛਾ ਵੀ ਹੋ ਜਾਂਦਾ ਗਰਮੀ ਕਰਕੇ।
ਠੀਕ ਆ। ਤੇ ਇਹ ਫਿਰ ਜੇ ਮੰਨ ਲਓ ਕੋਈ ਐ ਖਰੀਦਣੀ ਚਾਹਵੇ, ਐਂ ਵੀ ਖਰੀਦ ਸਕਦਾ?
ਇਸ ਤਰ੍ਹਾਂ ਜੇ ਕੋਈ ਮੈਂ ਲਿਜਾਣੀ ਚਾਹੁੰਦਾ ਦੇ ਦਿਆਂਗੇ, ਪਰ ਮੇਰਾ ਸ਼ੌਂਕ ਜਿਹੜਾ ਵੀ ਅਗਲੇ ਨੂੰ ਤਸੱਲੀ ਕਰਾ ਕੇ ਦਿਆਂ, ਕਿਉਂਕਿ ਜਿਹੜਾ ਹੀਰਾ ਨਾ, ਇਹ ਹੀਰਾ ਮੈਂ ਚੋ ਕੇ ਦੇਊਂਗਾ ਵੀ ਦਰਸ਼ਕਾਂ ਨੂੰ ਦਿਖਾਊਂਗਾ ਵੀ ਵਾਕਿਆ ਬਾਲਟੀ 'ਚ ਹੈਗਾ, ਵੀ ਝੂਠ ਨਹੀਂ ਹੁੰਦਾ।
ਅੱਛਾ, ਹਾਂ, ਠੀਕ ਆ,
ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਗਲਤ ਆਏ ਆ, ਪਰ ਨਹੀਂ, ਮੈਂ ਕਹਿੰਦਾ ਵੀ ਮੇਰੇ ਕੋਲ ਚੋ ਕੇ ਲਿਜਾਓ ਤੇ ਫਿਰ ਆਨੰਦ ਫੇਰ ਆਊਗਾ।
ਠੀਕ ਆ। ਬਾਪੂ ਮੱਝ ਰੇਲ ਗੱਡੀ ਦੇ ਇੰਜਣ ਵਰਗੀ ਆ ਕਰਮਾਂ ਵਾਲੀ, ਹਨਾ?
ਤੇ ਇਹਦਾ ਵੇਖੋ ਹਾਈਟ ਵੇਖੋ ਇਹਦੀ, ਮੱਝ ਵੇਖੋ ਮੇਰੇ ਤੋਂ ਥੋੜ੍ਹੇ ਬਰਾਬਰ ਇਹਦੀ ਵੇਖੋ ਕੱਦ ਆ, ਤੇ ਇੱਧਰ ਵੇਖੋ ਬੇਲ ਇਹਦੀ ਕਰਮਾਂ ਵਾਲੀ ਦੀ।
ਠੀਕ ਆ, ਹਾਂ, ਠੀਕ ਆ, ਠੀਕ ਆ।
ਆਹ ਦੇਖੋ,
ਤੇ ਇਹ ਫਿਰ ਝੋਟੇ ਤੋਂ ਫਿਰ ਹੁਣ ਅੱਛਾ, ਮੰਨ ਲਓ ਆ ਦੋਏ ਸਾਡੇ ਦੋਸਤੋ ਥਣਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਈ ਆ ਕਰਮਾਂ ਵਾਲੀ।
ਹੁਣ ਇਹ ਧਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਨੇ, ਹਫ਼ਤੇ ਦੇ ਵਿੱਚ ਦੁੱਧ ਲਾਉਣਾ ਸ਼ੁਰੂ ਕਰਤਾ, ਹਫ਼ਤੇ ਦੇ ਵਿੱਚ ਵਿੱਚ ਚੱਡਾ ਭਰ ਲੈਣਾ।
ਤੇ ਚਵਾਈ ਚੂਈ ਦੀ ਪੂਰੀ ਬਾਪੂ,
ਚਵਾਈ ਦਾ ਰੂੰ ਵਰਗੀ ਪੋਲੀ ਹੋਊਗੀ, ਇਹਦੀ ਮੈਂ ਪੂਰੀ ਗਾਰੰਟੀ ਦੇਊਂਗਾ।
ਤੇ ਪਿੱਛੇ ਦੀ?
ਪਿੱਛੇ ਦੀ ਮੈਂ ਗਾਰੰਟੀ ਦੇਊਂਗਾ, ਜਾਂ ਮੱਝ ਪਿੱਛਾ ਮਾਰੇ ਜਾਂ ਥਣ 'ਚ ਨੁਕਸ ਹੋਵੇ, ਆਪਦੀ ਬਾਈ ਫੋਨ ਤੇ ਪੈਸੇ ਆਪਦੇ ਫੋਨ ਕਰ ਦੇਣ, ਬਾਪੂ ਆਹ ਨੁਕਸ ਆ, ਚੈੱਕ ਕਰਕੇ ਮੇਰੇ ਕੋਲੋਂ ਤਿੰਨ ਡੰਗ ਚੋ ਕੇ ਲਿਜਾਣ, ਤਸੱਲੀ ਕਰ ਲੈਣ, ਸੂੰਦੀ ਵਿਖਾਊਂ।
ਠੀਕ ਆ, ਠੀਕ ਆ। ਬਾਪੂ ਵੱਟ ਵੁੱਟ ਪਿੰਡੇ 'ਚ ਪੈਂਦੇ, ਪੂਰੀ ਪਤਲੀ ਆ ਮੱਝ, ਹਨਾ?
ਪਤਲੀ ਆ।
ਤੇ ਕਢਾ ਐ ਨੂੰ ਕਰੀ ਮਾੜਾ ਜਿਹਾ ਇਹਦਾ ਮੂੰਹ ਸਾਰਾ ਬੋਡੀ ਸਟਰਕਚਰ ਵਿਖਾਈਏ ਲੋਕਾਂ ਨੂੰ।
ਆਹ ਦੇਖੋ,
ਵੇਖੋ ਦੋਸਤੋ, ਕੱਦ ਕਾਠ ਬਹੁਤ ਤਗੜਾ। ਇਹ ਤੋਂ ਬਰੀਡ ਤੇ ਬੱਚੇ ਲੈ ਸਕਦਾ ਜੇ ਕੋਈ ਲੈਣੇ ਹੁੰਦਾ ਨਾ।
ਹਾਂ ਹਾਂ ਹਾਂ, ਜਿੰਨੇ ਮਰਜ਼ੀ ਬੱਚੇ ਤੋਂ ਲਓ, ਵੇਖ ਕੱਦ ਵੇਖ ਇਹਦਾ ਕਰਮਾਂ ਵਾਲੀ ਦਾ, ਜਿਵੇਂ ਗੱਡੀ ਦਾ ਇੰਜਣ ਗੱਡੀ ਨੂੰ ਖਿੱਚਦਾ ਨਾ, ਝੱਲਾ ਮਾਰ ਮਾਰ ਤੇ ਐ ਤੁਰਦੀ ਝੱਲਾ ਮਾਰ ਮਾਰ ਕੇ।
ਵਾਕਿਆ ਫੋਨ 'ਚ ਨਹੀਂ ਪੂਰੀ ਆਉਣ ਦੀ ਕਰਮ ਵਾਲੀ ਜਿੱਡਾ ਕੱਦ ਆ ਇਹਦਾ। ਲਿਆ ਇਹਨੂੰ, ਲਿਆ ਮੋੜ ਲਿਆ ਬਾਪੂ।
ਵੇਖ ਇੱਧਰ,
ਸੋ ਦੋਸਤੋ, ਅੱਜ ਬਾਪੂ ਦੇ ਫਾਰਮ ਦਾ ਤੁਹਾਨੂੰ ਨਗੀਨੇ ਦਿਖਾਉਣ ਲੱਗਾ ਵਾਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਇਹ ਇੱਕ ਦਰਸ਼ਕਾਂ ਨੂੰ ਮੈਂ ਦਿਖਾਈਆਂ ਆ ਵੀ ਮੱਝਾਂ ਮੇਰੇ ਕੋਲ ਰੱਖੀਆਂ ਟੌਪ ਦੀਆਂ, ਤੇ ਟੌਪ ਦੀਆਂ ਬੂਰੀਆਂ ਲਿਆ ਕੇ ਦਿੱਤੀਆਂ ਦਰਸ਼ਕਾਂ ਨੂੰ।
ਅੱਛਾ,
ਹੁਣ ਵੀ ਲਿਆਵਾਂਗੇ, ਥੋੜ੍ਹੀ ਜਿਹੀ ਗਰਮੀ ਪੈ ਰਹੀ ਆ, ਜ਼ਰੂਰ ਲਿਆਵਾਂਗੇ।
ਠੀਕ ਆ। ਜ਼ਬਾਨ ਇਹਦੀ ਗੁਲਾਬੀ ਆ?
ਹਾਂ, ਜਵਾਨ ਗੁਲਾਬੀ ਆ।
ਮਾੜੀ ਜ਼ਬਾਨ ਤਾਂ ਚੈੱਕ ਕਰਾ ਦਈਏ, ਕਿਉਂਕਿ ਦਰਸ਼ਕਾਂ ਨੇ ਬਾਅਦ ਚ ਕਿੰਤੂ ਪਰੰਤੂ ਬੜਿਆਂ ਨੇ ਕਰਨਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਜਵਾਨ ਗੁਲਾਬੀ।
ਜ਼ਬਾਨ ਗੁਲਾਬੀ ਆ ਦੋਸਤੋ। ਠੀਕ ਆ ਬਾਪੂ, ਲੈ ਚੱਲ। ਬਾਕੀ ਜਿੰਨੇ ਤਾਂ ਬੱਚੇ ਪੈਦਾ ਕਰਾਉਣੇ ਬਰੀਡਿੰਗ ਤੇ, ਉਹ ਸੰਪਰਕ ਕਰੇ, ਤੇ ਜਿਨ੍ਹਾਂ ਨੇ ਬਈ ਦੋਸਤੋ ਸ਼ੌਂਕ ਰੱਖਦੇ ਆ ਨੀਲੀ ਦਾ, ਮੰਨ ਲਓ ਇਹ ਬੱਚਾ ਬਾਪੂ ਦੇ ਕਹਿਣ ਮੁਤਾਬਕ ਬਹੁਤ ਵਧੀਆ ਲਾਉਂਦੀ ਆ ਤੇ ਸ਼ਹਿਨਸ਼ਾਹ ਬੁੱਲ ਤੋਂ ਗੱਭਣ ਆ, ਤੇ ਗੱਭਣ ਵੀ ਦੋਸਤੋ ਸੀਮਨ ਤੋਂ ਆ।
ਸ਼ਹਿਨਸ਼ਾਹ ਬੋਲ ਤੋਂ
ਪਿੱਛੇ ਜੇ 6 ਮਹੀਨੇ ਪਹਿਲਾਂ ਸੀਮਨ ਲਾਇਆ, ਹਾਂ, ਤੇ ਉਦੋਂ ਇਹ ਕਨਸੀਵ ਨਹੀਂ ਕੀਤਾ ਕਿਉਂਕਿ ਪਹਿਲਾਂ ਝੋਟੇ ਤੋਂ ਡਾਇਰੈਕਟ ਹੁੰਦੀ ਰਹੀ ਆ।
ਦੱਬਾ ਮਾਰ ਗਈ ਸੀ, ਉਹ ਗਰਮੀ 'ਚ ਰਖਾ ਬੈਠੇ ਕਰਕੇ ਥੋੜਾ ਦੱਬਾ ਮਾਰ ਗਈ। ਹਾਂਜੀ, ਪਹਿਲਾਂ ਝੋਟੇ ਤੋਂ ਹੁੰਦੀ ਸੀ, ਬਾਅਦ 'ਚ ਫਿਰ ਟੀਕਿਆਂ ਤੋਂ ਹੋਣ ਰਹਿਣ ਲੱਗੀ।
ਹਾਂ, ਤੇ ਬਾਪੂ ਫਿਰ ਜਿਹੜੀ ਇਹਦੇ ਨਾਲ ਦੀ ਝੋਟੀ ਖੜੀ ਆ, ਇਹ ਕਿਵੇਂ ਆ, ਕੀ ਸਿਸਟਮ ਇਹਦਾ?
ਆਹ ਬਿੱਲੋ ਖੜੀ ਕਰਮਾਂ ਵਾਲੀ।
ਅੱਛਾ, ਇਹ ਬਿੱਲੋ ਝੋਟੀ ਆ ਗਈ।
ਹਾਂ, ਬਿੱਲੋ ਦੇ ਕਰੋ ਦਰਸ਼ਨ। ਇਹ ਇਹਦੀ ਦੂਜੇ ਸੂਏ ਦੀ ਇਹ ਆ, ਤੀਜੇ ਦੀ।
ਅੱਛਾ ਅੱਛਾ, ਠੀਕ ਆ।
ਇੱਕ ਤਾਂ ਗੱਬਾ ਦੱਬਾ ਮਾਰ ਗਈ ਸੀ, ਤੀਜੇ ਸੂਏ ਦੀ ਇਹ ਆ, ਉਹ ਪਹਿਲੇ ਦੀ ਆ।
ਅੱਛਾ, ਉਹ ਪਹਿਲੇ ਦੀ ਆ।
ਹਾਂਜੀ, ਤੇ ਵੇਖੋ ਇੱਧਰ,
ਤੇ ਹੁਣ ਦੂਸਰਾ ਨਹੀਂ ਆਪਣਾ, ਇਹ ਕਿੰਨੇ ਦਿਨ ਦੀ ਗੱਭਣ?
ਇਹ ਸੱਤਾਵਾਂ ਅੱਠਵਾਂ ਲੱਗਣਾ ਇਹਨੂੰ।
ਅੱਛਾ, ਇਹ ਵੀ ਸੱਤਾਂ ਦੀ ਆ। ਮੰਨ ਲਓ ਇਹ ਦੋਵੇਂ ਭੈਣਾਂ ਭੈਣਾਂ ਇਕੱਠੀਆਂ ਜਿਹੀਆਂ।
ਹਾਂ, ਸੱਤਾਂ ਦੀ ਆ। ਭੈਣਾਂ ਭੈਣਾਂ ਇਕੱਠੀਆਂ ਜਾਂ ਤਾਂ ਅੱਗੜ ਪਿੱਛੇ ਥੋੜਾ ਜਿਹਾ ਫਰਕ ਆ ਇਹਨਾਂ ਦਾ।
ਠੀਕ ਆ। ਤੇ ਸਿੰਗ ਸੁੰਗ ਦੇ ਤਾਂ ਬਾਪੂ ਇਹਦੇ ਵੀ
ਮੈਂ ਕਿਹਾ ਇਹਦਾ ਰੁਪਈਆ ਵੇਖ, ਰੁਪਈਆ ਨਹੀਂ ਲੰਘਣਾ ਸਿੰਗ ਬਈ ਦੀ, ਕਿਆ ਬਾਤਾਂ। ਜੇ ਸਿੰਗ ਵੇਖਣਗੇ ਤੇ ਮੈਂ ਹੀਰੇ ਤਦੇ ਦਰਸ਼ਕਾਂ ਨੂੰ ਦਿਖਾਉਣ ਲੱਗਾ ਵੀ ਬੂਰੀਆਂ ਦਾ ਵੀ ਸ਼ੌਂਕ ਆ ਤੇ ਮੈਨੂੰ ਘਰ ਦੀਆਂ ਮੱਝਾਂ ਪਾਲਣ ਦਾ ਵੀ ਸ਼ੌਂਕ।
ਠੀਕ ਆ। ਇਹਦੀ ਵੀ ਜ਼ਬਾਨ ਚੈੱਕ ਕਰਾਈ ਮਾੜੀ ਜੀ,
ਆਹ ਦੇਖੋ ਜ਼ਬਾਨ ਇਹਦੀ ਵੀ। ਬਿੱਲੋ ਨਾ, ਹਾਂ ਗੁਲਾਬੀ ਆ, ਇੱਥੇ ਬਾਹਰ ਦਿਖਾ ਦੇਣੇ ਕੱਢ ਕੇ ਆਪਾਂ।
ਜ਼ਬਾਨ ਗੁਲਾਬੀ ਆ। ਠੀਕ ਆ, ਚਲੋ ਕੋਈ ਗੱਲ ਨਹੀਂ, ਰਹਿਣ ਦੋ ਤੁਸੀਂ, ਤੰਗ ਕਾਹਤੋਂ ਕਰਨੀ, ਆਪਾਂ ਗੱਭਣ ਝੋਟੀ ਆ।
ਆਹ ਦੇਖੋ।
ਤੇ ਇਹ ਫਿਰ ਹੁਣ ਆਪਣਾ ਪਹਿਲਣ ਸੂਣ ਜਾ ਰਹੀ ਆ, ਹੈਂ?
ਹਾਂਜੀ, ਪਹਿਲਾਂ ਨਹੀਂ ਸਾਰੀ ਆ ਹੁਣ।
ਠੀਕ ਆ।
ਇਹ ਕੋਈ ਆਪਾਂ ਇਹ ਸੇਲ ਨਹੀਂ ਕਰਨੀ ਹਜੇ, ਸ਼ੌਂਕ ਆ ਵਿਖਾਈਆਂ ਵੀ ਬਾਪੂ ਕੋਲੇ ਹੈਗੀਆਂ ਵੀ ਨਿਰੀਆਂ ਬੂਰੀਆਂ ਨਹੀਂ ਵੀ ਬੂਰੀਆਂ ਦੇ ਨਵੇਂ ਰਵੇ ਲਿਆ ਕੇ ਸੰਗਤਾਂ ਨੂੰ ਦਿੱਤੇ, ਘਰੇ ਰਵੇ ਟੌਪ ਤੇ ਪਾਲੇ ਮੇਰੇ।
ਅੱਛਾ, ਸ਼ੌਂਕ ਹੀ ਆ ਤੌਰੀ ਵੀਡੀਓ ਆਪਾਂ ਪਾਉਣ ਲੱਗੇ। ਠੀਕ ਠੀਕ ਆ। ਲਿਆ ਕੱਢ ਫਿਰ ਇਹਦਾ ਵੀ ਗੇੜਾ ਸਿੰਗ ਸੁੰਗ ਦਾ।
ਇਹ ਇਸੇ ਮੱਝ ਦੀਆਂ ਹੀ ਆ ਦੋਨੇ।
ਠੀਕ ਆ, ਲੈ ਚੱਲ ਆਉਣ।
ਇਹ ਦਰਸ਼ਕਾਂ ਨੂੰ ਖਾਈਆਂ ਵੀ ਇਹ ਹੀਰੇ ਦਿੰਦੀ ਆ ਕਰਮਾਂ ਵਾਲੀ, ਦੇਖੋ ਕੋਲੇ ਖੜੀਆਂ ਦੋਨੇ ਟੌਪ ਦੀਆਂ।
ਸੋ ਦੋਸਤੋ, ਲਹਿੰਦਾ ਪੰਜਾਬ ਦਾ ਬਲੱਡ ਆ ਇਹਨਾਂ ਦੇ ਵਿੱਚ, ਤੇ ਪਹਿਲਣ ਝੋਟੀ ਸੂਣ ਜਾ ਰਹੀ ਆ ਬਾਪੂ ਦੇ ਕੋਲੋਂ। ਬਾਪੂ ਥਣ ਥੁਣ ਬੜਾ ਵਧੀਆ ਪੱਟਣ ਡਈ ਆ ਕਰਮਾਂ ਵਾਲੀ।
ਥਣ ਦੇਖ ਉਹਨੂੰ ਜਿੱਦਾਂ ਮਰਜ਼ੀ ਥੱਲੇ ਇੱਥੇ ਬਹਿ ਕੇ ਵੇਖ, ਪ੍ਰੇਮ ਨਾਲ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਵੇਖੋ ਇਹਦੇ।
ਲਓ ਇਹ ਆ ਰਵੇ ਬਾਪੂ ਦੇ।
ਲੈ ਪਹਿਲਣਾ ਪਹਿਲਣਾ ਜਿੱਦਾਂ ਮਰਜ਼ੀ ਬਦਲ ਕੇ ਜਿੱਧਰ ਦੀ ਮਰਜ਼ੀ ਹੱਥ ਪਾਈ ਚੋ ਥਣਾਂ ਨੂੰ।
ਬਾਪੂ ਪਹਿਲਣਾ ਤਾਂ ਨੇੜੇ ਨਹੀਂ ਲੱਗਣ ਦਿੰਦੀਆਂ।
ਆ ਦੇਖੋ, ਇਹ ਕਰਮਾਂ ਵਾਲੀਆਂ ਇਹੋ ਜਿਹੀਆਂ ਨਾ, ਸਤਿਕਾਰ ਕਰਦੀਆਂ ਮੇਰਾ, ਜਿੱਧਰ ਨੂੰ ਮਰਜ਼ੀ ਬਹਿ ਜਾ, ਪੁੱਠੇ ਬੰਨੇ ਬਹਿ ਕੇ ਚੋਲਾ, ਸੱਜੇ ਬੰਨੇ ਖੱਬੇ ਬੰਨੇ ਜਿਵੇਂ ਮਰਜ਼ੀ ਚੋਲਾ।
ਠੀਕ ਆ। ਹਾਂ ਹਾਂ ਬਾਪੂ, ਰੱਸਾ ਛੱਡ ਕੇ ਸੈੱਟ ਦੇ ਉੱਤੇ ਤੇ ਫੇਰ ਥਣਾਂ ਨੂੰ ਹੱਥ ਲਾ ਕੇ ਵਿਖਾ, ਕੀ ਪਤਾ ਤੂੰ ਅੱਗੋਂ ਰੱਸਾ ਖਿੱਚੀ ਖੜਾ ਹੋਵੇਂ।
ਲੈ ਨਾ ਰੱਸਾ ਕਿੱਥੇ ਖਿੱਚੂਗਾ ਯਾਰ, ਮੈਂ ਤਾਂ ਗੋਡਿਆਂ ਤੋਂ ਨੀ ਥੱਲੇ ਬਹਿਣ ਨਹੀਂ, ਮੈਂ ਤੈਨੂੰ ਉੱਦਾਂ ਉੱਦਾਂ ਬਹਿ ਕੇ ਵਿਖਾਉਣਾ ਪ੍ਰੇਮ ਨਾਲ।
ਲਓ ਮਿੱਤਰੋ, ਵਾਕਿਆ ਗੱਲ ਸਹੀ ਆ ਬਾਪੂ, ਇਹਦਾ ਚੌੜੀ ਹੁੰਦੀ ਜਾਂਦੀ ਹੈ ਨਾ ਉਵੇਂ ਹੀ।
ਲੈ ਵੇਖ ਇੱਧਰ, ਜਿਵੇਂ ਜਿਵੇਂ ਥਣ ਨੂੰ ਖਿੱਚਾਂਗਾ ਉਵੇਂ ਉਵੇਂ ਲੱਤਾਂ ਚੌੜੀਆਂ ਕਰੂਗੀ। ਬਿੱਲੋ ਇੱਧਰ ਨੂੰ ਆ ਜਾ, ਐ ਨੂੰ ਆ ਜਾ, ਆ ਜਾ, ਆ ਜਾ, ਆ ਜਾ ਬਿੱਲੋ ਆ ਜਾ।
ਲੈ ਬਾਪੂ, ਇਹ ਤਾਂ ਨਾਂ ਤੇ ਲੱਗੀ ਖੜੀ ਆ, ਹੈ।
ਵੇਖ
ਵਾਕਿਆ ਵੀ ਵਾਕਿਆ, ਇਹ ਆ ਰਵੇ ਰੱਖੇ ਬਾਪੂ ਕੋਲੋਂ।
ਇਹਦਾ ਰਵੇ ਰੱਖੇ ਆ ਟੌਪ ਦੇ।
ਜ਼ਬਾਨ ਆਵੇ ਗੁਲਾਬੀ ਆ ਦੋਸਤੋ, ਵਿਖਾਉਂਦੀ ਆ ਨਾ ਨਾਲ ਆ ਸਾਰਾ ਕੁਝ ਵਿਖਾਉਂਦੀ ਆ ਨਾ।
ਆ ਜ਼ਬਾਨ ਆਪੇ ਆਪ ਹੀ ਵਿਖਾਉਂਦੀ ਆ ਦੇਖੋ। ਹਾਂ, ਆਮ ਲੋਕੀ ਮਹਿੰਦੀ ਨਾਲ ਵਾਲ ਕਰਦੇ ਆ ਸੁਨਹਿਰੀ, ਵੇਖੋ ਇਹਦੇ ਕੁਦਰਤ ਵੱਲੋਂ ਸੁਨਹਿਰੀ ਆ, ਕੋਈ ਇਹਨੂੰ ਮਹਿੰਦੀ ਨਹੀਂ ਲਾਈ।
ਉਹ ਵੇਖੋ ਦੋਸਤੋ, ਜਿਵੇਂ ਮੱਥੇ 'ਚ ਫੁੱਲ ਉੱਭਰਦਾ, ਸਿੰਗ ਮੱਥੇ ਤੋਂ ਥੱਲੇ, ਤੇ ਇਹ ਨਿਸ਼ਾਨੀਆਂ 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 ਜਿਹੜੀਆਂ ਕੁਦਰਤ ਨੇ ਲਾਉਣੀਆਂ, ਪਰ ਬਾਡੀ ਸਟਰਕਚਰ ਆ ਜਿਹੜਾ ਉਹ ਸਾਰਾ ਨੀਲੀ ਵਾਲਾ।
ਵੇਖ ਸਕਿਨ ਵੇਖੋ, ਰੂੰ ਵਰਗੀ ਪੋਲੀ। ਹਾਂ, ਕਿਉਂਕਿ ਮਾਂ ਆਪਦੀ ਤੇ ਆਦੀਆਂ ਭੈਣਾਂ, ਇਹਦੀ ਭੈਣ ਦੇ ਵੀ ਪਿਛਲੇ ਪੈਰ ਹੀ ਆ, ਇਹਦੇ ਵੀ ਦੇਖੋ ਦੋਨੇ ਪਿਛਲੇ ਆ।
ਤੇ ਲੈ ਚੱਲ ਬਾਪੂ। ਠੀਕ, ਇਹਦੇ ਵੀ ਪਿਛਲੇ ਹੀ ਆ। ਤੇ ਇਹ ਰੱਖੀਆਂ ਬਾਪੂ ਦੇ ਕੋਲੇ ਦੋਸਤੋ ਝੋਟੀਆਂ ਨਗੀਨੇ ਆ। ਬਾਕੀ ਇਹ ਝੋਟੀਆਂ ਤਾਂ ਨਹੀਂ ਇਹਦੀਆਂ ਵੇਚਣੀਆਂ?
ਨਹੀਂ ਜੇ ਹਜੇ ਕੋਈ ਇਰਾਦਾ ਤਾਂ ਨਹੀਂ, ਪਰ ਜੇ ਕੋਈ ਜਦੋਂ ਕਿਸੇ ਨੂੰ ਮੁੱਲ ਦੱਸਿਆ ਅਗਲੇ ਨੇ ਘਬਰਾ ਜਾਣਾ ਵੀ ਇਹ ਇੰਨੇ ਮੁੱਲ ਦੀਆਂ।
ਠੀਕ ਆ। ਹਾਂ
ਪਰ ਮੈਂ ਜਿਹੜੀਆਂ ਚੌਂਕੀ ਤੌਰ ਤੇ ਚੋਰਿਆਂ, ਇਹਨਾਂ ਦੀ ਕੀਮਤ ਥੋੜ੍ਹੀ ਜਿਹੀ ਵੱਧ ਆ, ਪਰ ਜੇ ਕੋਈ ਪੈਸੇ ਲਾਉਣ ਵਾਲਾ ਹੋਇਆ ਤਾਂ ਦੇ ਵੀ ਦਿਆਂਗੇ, ਐਸੀ ਗੱਲ ਨਹੀਂ ਹੀਰਾ।
ਹਾਂ, ਠੀਕ ਆ। ਮੰਨ ਲਓ ਵੀ ਆਪਾਂ, ਠੀਕ ਆ, ਮੰਨ ਲਓ ਫਿਲਹਾਲ ਤਾਂ ਆਪਾਂ ਮੱਝ ਦੀ ਗੱਲ ਕਰਦੇ ਹਾਂ।
ਹਾਂ, ਪਹਿਲਾਂ ਆਪਾਂ ਇਹਨਾਂ ਦੀ ਮਾਂ ਦੇਣੀ, ਸੀਲ ਕਰ ਦੇਣੀ ਇਹਨਾਂ 'ਚੋਂ, ਫਿਰ ਇੱਕ ਜੇ ਕੋਈ ਇਹਨਾਂ 'ਚੋਂ ਕੋਈ ਪੈਸੇ ਲਾਊਗਾ ਤੇ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ,
ਤੇ ਇਹਦੀ ਜਿਹੜੀ ਭੈਣ ਆ ਇਹਦੀ, ਉਹਦੇ ਦਰਸ਼ਨ ਕਰਾਵਾਂਗੇ ਇੱਕ ਹਫ਼ਤੇ ਬਾਅਦ, ਵੀ ਮੰਨਣਗੇ ਦਰਸ਼ਨ ਹੈਗੇ ਆ।
ਠੀਕ ਆ। ਮੰਨ ਲਓ, ਠੀਕ ਆ, ਮੰਨ ਲਓ ਵੀ ਆਹ ਕੱਟੇ ਦੀ ਮਾਂ ਦਿਖਾਉਣੀ ਆ ਦੋਸਤੋ ਤੁਹਾਨੂੰ 15 ਦਿਨਾਂ ਬਾਅਦ।
ਉਹਦਾ ਬੱਚਾ, ਹਾਂ ਇਹਦੀ ਮਾਂ ਦਿਖਾਉਣੀ ਜਿੱਦਣ 18 ਲੀਟਰ ਤੇ ਹੋ ਗਈ, ਹਜੇ ਬੋਲੇ 'ਚ ਚੱਲ ਰਹੀ ਆ ਉਹ ਪਰ।
ਠੀਕ ਆ, ਠੀਕ। ਇਹ ਫਿਰ ਕੱਟਾ ਸੇਲ ਕਰ ਦੇਗਾ ਜੇ ਕੋਈ ਮੰਗੇ ਤਾਂ?
ਹਾਂ, ਇਹ ਸੇਲ ਕਰਾਂਗੇ ਜੀ 3 ਮਹੀਨਿਆਂ ਬਾਅਦ, ਹਜੇ ਇਹਨੂੰ 3 ਮਹੀਨੇ ਦੁੱਧ ਪਿਆਉਣੇ ਆ, 3 ਮਹੀਨਿਆਂ ਬਾਅਦ ਕਰਾਂਗੇ।
ਠੀਕ ਆ, ਠੀਕ ਆ।
ਦੇਖੋ ਇਹ ਵੀ ਕੋਈ ਇੱਕ ਕੁਦਰਤ ਵੱਲੋਂ ਮਾਲੀ ਵਾਕਿਆ ਹੀ ਹੈਗਾ।
ਇਹਦਾ ਬਾਪੂ ਗੁੱਜਰਾਂ ਨੇ ਨਹੀਂ ਛੱਡਣਾ, ਆ ਚੀਜ਼ਾਂ ਦਾ ਮੰਗਦੇ ਆ ਉਹ ਕਰਮ ਵਾਲਾ।
ਹਾਂ, ਇਹ ਬੱਚਾ ਆਪਾਂ ਸੇਲ ਕਰਾਂਗੇ ਪਿਆ ਕੇ, ਇਹ ਵਾਕਿਆ ਦੱਸ ਕਹਿਣਗੇ ਵੀ ਕੋਈ ਚੀਜ਼ ਹੈਗੀ ਆ, ਮਾਲੀ ਹੈਗਾ।
ਇਹ ਬੱਚਾ ਐਡਾ ਹੈਵੀ ਬੱਚਾ ਨਾ। ਠੀਕ ਆ, ਠੀਕ ਆ।
ਓਏ ਖਲੀ ਇੱਧਰ ਆ। ਇਹਦਾ ਮੈਂ ਸ਼ੌਂਕੀਆ ਤੌਰ ਤੇ ਖਲੀ ਨਾਂ ਰੱਖਿਆ।
ਇਹਦਾ ਅੱਛਾ ਖਲੀ ਰੱਖਤਾ ਨਾਂ ਇਹਦਾ।
ਮੇਰਾ ਪੋਤਾ ਕਹਿੰਦਾ ਦਾਦੂ ਖਲੀ, ਉਹਨੇ ਖਲੀ ਦੇ ਦਰਸ਼ਨ ਕੀਤੇ ਸੀ, ਗੁੱਜਰਾਂ ਕੋ ਆਇਆ ਸੀ, ਤੇ ਉਹ ਕਹਿੰਦਾ ਦਾਦੂ ਖਲੀ ਰੱਖੀਏ।
ਠੀਕ ਆ।
ਮੈਂ ਕਿਹਾ ਚੱਲ ਖਲੀ ਰੱਖ ਲਾ, ਤੇ ਹੈ ਖਲੀ ਆ ਵਾਕਿਆ ਹੀ ਇਹ।
ਅੱਛਾ, ਵਾਕਿਆ ਬਾਪੂ ਖਲੀ ਖਲੀ ਆ ਤੇਰਾ ਝੋਟਾ।
ਖਲੀ ਆ, ਚਾਲ ਵੀ ਖਲੀ ਵਰਗੀ, ਤੁਰਦਾ ਵੇਖ, ਪਿੱਛੋਂ ਪੁੜੇ ਵੇਖ ਚੱਕਵੇਂ, ਹੈਂ ਪਲਿਆ ਪੂਰਾ, ਪੂਰੀਆਂ ਪ੍ਰੋਪਰ ਪਿੱਛੇ ਦੋ ਨਿਸ਼ਾਨੀਆਂ, ਮੂਹਰੇ ਥੋੜੀ ਥੋੜੀ ਪੱਬਾਂ ਤੇ ਦੋ ਪਾਸੇ ਆ ਵੇਖੋ, ਇੱਧਰ ਵੀ ਨਿਸ਼ਾਨ ਹੈਗਾ, ਇੱਧਰ ਵੀ ਹੈਗਾ।
ਆਹੋ ਪਲਿਆ ਪੁਲਿਆ ਹਜੇ ਜਿਵੇਂ। ਅੱਛਾ ਠੀਕ ਆ। ਆ ਹੈਗੇ ਆ ਪੱਬਾਂ ਦੇ ਵਾਲ ਹੈਗੇ ਦੋ ਦੋ ਦੋ।
ਹਾਂ ਹੈਗੇ ਆ। ਆ ਦੇਖੋ ਅੱਖਾਂ ਵੇਖੋ, ਜ਼ਬਾਨ ਗੁਲਾਬੀ, ਅੱਖਾਂ ਵੇਖ ਟੌਪ ਦੀਆਂ।
ਠੀਕ ਆ। ਥੱਲੇ ਮੂਤਰੀ ਮਾਤਰੀ ਬੜੀ ਢਿੱਲੀ ਆ।
ਆ ਦੇ ਖਲੀ ਆ ਜਾ।
ਵਾਕਿਆ ਬਾਪੂ ਕੱਟਾ ਤੇਰਾ ਬੜਾ, ਇਹਨੂੰ ਤਗੜਾ ਕਰਦੇ ਦੁੱਧ ਛੱਡ ਕੇ। ਬਥੇਰੇ ਲੋਕੀ ਇਹ ਚੀਜ਼ਾਂ ਦਾ ਮੰਗਦੇ ਆ 17 18 ਕਿਲੋ ਵਾਲੀ ਦਾ ਬੱਚਾ ਤਾਂ।
ਇਹ ਤੇ ਦਿਆਂਗੇ, ਪਾਲ ਕੇ ਦਿਆਂਗੇ, ਪਰ ਆਪਾਂ ਦਰਸ਼ਕਾਂ ਨੂੰ ਦਿਖਾਉਣੇ ਆ, ਇੱਕ ਸ਼ੌਂਕ ਆ ਵੀ ਬੂਰੀਆਂ ਵੀ ਦਿੱਤੀਆਂ ਵਾ ਤੇ ਮੋਹਰਾਂ ਵੀ ਦਿੱਤੀਆਂ, ਕੱਟੀਆਂ ਕੱਟੇ ਵੀ ਦਿੱਤੇ ਆ।
ਹੂੰ ਹੂੰ ਹੂੰ।
ਤੇ ਥੋੜੀ ਜਿਹੀ ਗਰਮੀ ਕਰਕੇ ਹੁਣ ਵੀ ਅੱਗੋਂ ਪਸ਼ੂ ਮਿਲ ਨਹੀਂ ਰਿਹਾ, ਤੇ ਉਹ ਝੋਟੀ ਦੇ ਦਰਸ਼ਨ ਕਰਾ ਦਿੰਨੇ ਆ।
ਬਾਪੂ ਉਹ ਝੋਟੀ ਦਾ ਇੱਕ ਵਾਰੀ ਗੇੜਾ ਕਢਾ ਯਾਰ, ਦਰਸ਼ਕਾਂ ਨੂੰ ਵਿਖਾਈਏ।
ਇੱਕ ਹਫ਼ਤੇ ਤਾਈਂ ਲਿਆਵਾਂਗੇ ਬੂਰੀਆਂ, ਫਿਰ ਦਿਆਂਗੇ ਦਰਸ਼ਕਾਂ ਨੂੰ।
ਹੂੰ।
ਪਰ ਮੈਂ ਆਪਦਾ ਫਾਰਮ ਪਹਿਲਾਂ ਦਿਖਾ ਰਿਹਾ,
ਦੋਸਤੋ ਆ ਝੋਟੀਆਂ ਦਾ ਬਾਪੂ ਨੇ ਵੈਸੇ ਚਲੋ ਸ਼ੌਂਕੀਆ ਤੌਰ ਤੁਹਾਨੂੰ ਵਿਖਾਤੀਆਂ ਵਾ, ਬਾਪੂ ਦਾ ਵੇਚਣ ਦਾ ਇਰਾਦਾ ਨਹੀਂ ਹੈਗਾਗਾ, ਉਹ ਤੇ ਚਲੋ ਤੁਹਾਡੇ ਨਾਲ ਹੱਸਣ ਡਿਆ।
ਸ਼ੌਂਕੀਆਂ ਤੌਰ ਤੇ ਦਿਖਾਈਆਂ ਵੀ ਕਈ ਮੇਰੇ ਵੀਰ ਨਾ ਵੀ ਐਵੇਂ ਕਹਿ ਦਿੰਦੇ ਖਰਿਆ ਬਾਪੂ ਫਰੋਟ ਹੀ ਮਾਰੀ ਜਾਂਦਾ ਵੀ ਕੋਲੇ ਕੁਛ ਨਹੀਂ, ਤੇ ਪਰ ਮੈਂ ਹੀਰੇ ਵਿਖਾਏ ਆ ਵੀ ਹੀਰੇ ਸਾਂਭੇ ਆ।
ਚਲੋ ਬਾਪੂ ਇਹ ਤੇ ਨੱਥ ਕਾਹਤੋਂ ਮਾਰੀ ਆ ਯਾਰ?
ਇਹ ਨੱਥ ਯਾਰ ਮਾਰੀ ਸੀ ਇੱਕ ਵਾਰੀ ਨਾ, ਅਸੀਂ ਗਏ ਸੇਵਾ ਤੇ, ਤੇ ਉੱਥੇ ਨਾ ਇੱਕ ਝੋਟੀ ਮਾਈ ਫੜੀ ਖੜੀ ਚਲੇ ਤੇ ਸੰਗਲ ਉਹਦਾ ਕਦੇ ਕੁਦਰਤੀ ਆਪਾਂ ਆਮ ਪਾ ਲੈਂਦੇ ਇਸ ਤਰ੍ਹਾਂ, ਉਹਦਾ ਇਸ ਤਰ੍ਹਾਂ ਸੰਗਲ ਪਾਇਆ ਸੀ ਤੇ ਉਹ ਬੀਬੀਆਂ ਆਈਆਂ ਸੀ ਸ਼ਿਕਾਰ ਕਰਾ ਕੇ, ਉਹ ਝੋਟੀ ਡਰ ਗਈ ਤੇ ਉਹਦੀ ਵਿੱਚ ਐ ਬਾਂਹ ਪੈ ਗਈ।
ਹੂੰ ਹੂੰ ਹੂੰ। ਅੱਛਾ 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 ਅੱਛਾ
ਅਸੀਂ ਗੱਡੀ ਪਿਛਾਂਹ ਡੱਕਤੀ ਸੀ, ਪਰ ਦੇਖਿਆ ਪਰ ਝੋਟੀ ਨੇ ਮਾਤਾ ਦੇ ਗੇੜੇ ਖਵਾਤੇ ਬਹੁਤ ਜ਼ਿਆਦੇ।
ਅੱਛਾ।
ਤੇ ਮੇਰਾ ਵੀ ਉਦੋਂ ਮਨ ਡਰ ਗਿਆ, ਮੈਂ ਕਿਹਾ ਵੀ ਇੱਥੇ ਬੱਚੀਆਂ ਪਿਉਂਦੀਆਂ ਪਾਣੀ, ਉਦੋਂ ਗੁੱਡੀਆਂ ਸੀ ਮੇਰੀਆਂ ਬਾਹਰ ਗਈਆਂ ਹੁਣ ਤਾਂ, ਤੇ ਜਥੇਦਾਰ ਨਹੀਂ ਪਾਣੀ ਪਿਉਂਦੀ ਜ਼ਿਆਦਾ, ਇਸ ਕਰਕੇ ਫਿਰ ਮੈਂ ਨੱਥ ਮਾਰਤੀ ਵੀ ਰੱਸਾ ਤਾਂ ਬੰਦਾ ਛੱਡ ਦੂ, ਸੰਗਲ ਜਿਹੜਾ ਉਹ ਨਿਕਲਦਾ ਨਹੀਂ।
ਹੂੰ ਹੂੰ। ਅੱਛਾ ਅੱਛਾ, ਗੁੱਟ 'ਚ ਸੰਗਲ ਪੈ ਗਿਆ ਹੈ।
ਹਾਂ, ਗੁੱਟ 'ਚ ਸੰਗਲ ਪੈ ਗਿਆ ਸੀ ਤੇ ਮੈਂ ਉਹ ਡਰਦੇ ਨੇ ਨੱਥਾਂ ਮਾਰੀਆਂ ਵੀ ਕਦੇ ਵਾਰੀ ਪਸ਼ੂ ਬੰਦਾ ਝੁਲਸਾ ਮਾਰਦਾ।
ਅੱਛਾ ਡਰ, ਠੀਕ ਆ। ਨਾਲੇ ਇੱਕ ਗੱਲ ਹੋਰ ਵੀ ਆ, ਮੰਨ ਲਓ ਜੇ ਕਾੜਾ ਕੂੜਾ ਦੇਣਾ ਜਾਂ ਕੋਈ ਵੀ ਦੇਣਾ।
ਹਾਂਜੀ, ਕਾੜਾ ਦੇਣਾ ਤਾਂ ਨੱਥ ਤੇ ਇੱਦਾਂ ਇੱਦਾਂ ਜਿਵੇਂ ਮਰਜ਼ੀ ਫੜ ਕੇ ਨਾਲ ਪਾਓ, ਜੋ ਮਰਜ਼ੀ ਦਿਓ। ਦੇਖੋ ਤੇ ਸਿੰਗ ਇਹਦਾ ਵੀ ਵੇਖੋ ਉਸੇ ਤੇ ਆ, ਤੇ ਬੇਲ ਇਹਦੀ ਵੇਖ ਲਓ, ਆਪਦੀ ਮਾਂ ਤੇ ਹੀ ਕੱਦ ਜਾ ਰਿਹਾ।
ਠੀਕ ਆ, ਵਾਕਿਆ ਗੱਲ ਸਹੀ ਆ। ਸਿੰਘ ਤਾਂ ਵਾਕਿਆ ਸਿਰ ਬੋਡੀ ਸਟਰਕਚਰ ਸਾਰਾ ਹੀ ਨੀਲੀ ਵਾਲਾ ਦੋਸਤੋ, ਸਾਰਾ ਹੀ।
ਵੇਖੋ ਤੇ ਤੁਹਾਨੂੰ ਚੋ ਕੇ ਹੁਣ ਦਿਖਾ ਹੀ ਦਿੱਤੀ ਆ
ਇਹ ਆ ਦੁੱਧ 10 11 ਕਿਲੋ ਦੇਣ ਦੀ, 7 ਮਹੀਨਿਆਂ ਦੀ ਗੱਭਣ ਤੇ 8ਵਾਂ ਲੱਗ ਜਾਣਾ ਇਹਨੂੰ।
ਸੱਤਾਂ ਦੀ।
ਇਹ ਆ ਰਵੇ ਰਵੇ ਜਿਹੜੇ ਆ ਪੈਸਿਆਂ ਨਾਲ ਵੀ ਨਹੀਂ ਕੋਈ ਦਿੰਦਾ।
ਇਹ ਅੱਜ ਆਪਾਂ ਰਵੇ ਦਿਖਾਏ ਆਪਾਂ ਦਰਸ਼ਕਾਂ ਨੂੰ ਹੈਗੇ ਆ, ਕਿਉਂਕਿ 12 ਮਹੀਨੇ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਦੀ ਲੱਸੀ ਦੁੱਧ ਮੇਰੇ ਘਰੋਂ ਨਹੀਂ ਮੁੱਕਿਆ।
ਹੂੰ। ਠੀਕ ਆ।
ਕਰਮਾਂ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ, ਉਹਦੇ ਘਰੇ ਜਾਂਦੀ ਖੀਰ, ਤੇ ਆਪਾਂ ਉਹਦੇ ਨਾਲ ਇਹਨਾਂ ਦੀ ਸੇਵਾ ਕਰੀ ਜਾਂਦੇ ਤੇ ਆਪਾਂ ਨੂੰ ਮੇਵਾ ਲਾਈ ਜਾਂਦੀਆਂ।
ਹੂੰ। ਠੀਕ ਆ।
ਮੈਂ ਦਰਸ਼ਕਾਂ ਨੂੰ ਤਾਂ ਦਿਖਾਈਆਂ ਵੀ ਆਹ ਦੇਖੋ ਗਹਿਣੇ ਹੈਗੇ ਆ, ਪਰ ਗਹਿਣੇ ਦੀ ਜੇ ਮਾਂ ਗਹਿਣਾ ਤੇ ਗਹਿਣਾ ਦੇਣਾ ਹੀ ਇਹਨਾਂ ਨੇ।
ਠੀਕ ਆ। ਇਹ ਤਾਂ ਗੱਲ ਹੈ ਹੀ ਆ, ਜਦੋਂ ਮਾਂ ਹੀਰਾ ਤੇ ਫਿਰ ਬੱਚੇ ਵੀ।
ਦੱਸ ਕੇ ਮੈਂ ਇਹ ਵੀ ਵਾਅਦਾ ਕਹਿਣਾ ਵੀ ਤਿੰਨ ਚਾਰ ਸੂਏ ਗਾਂ ਕੋਈ ਬਰੀਡ ਚੰਗੀ ਸਾਂਭ ਕੇ ਪਾਲੇ ਤੇ ਕੱਟੀਆਂ ਇਹਦੇ ਨਾਲ ਦੀਆਂ ਸੇਮ ਦੇਊਗੀ ਇਹ।
ਠੀਕ ਆ, ਠੀਕ ਆ,
ਕੋਈ ਸਾਂਭੇ ਟੌਪ ਨਾਲ ਤੇ ਦੁੱਧ ਲਵੇ ਤੇ ਨਾਲੇ ਇਹਨੂੰ ਦੁੱਧ ਪੀਵੇ ਤੇ ਨਾਲੇ ਆਦੀ ਬਰੀਡ ਬਣਾਵੇ।
ਠੀਕ ਆ, ਠੀਕ ਆ।
ਮੇਰਾ ਹਾਂਜੀ ਕਰ ਸਕਦਾ।
ਬਰੀਡਿੰਗ ਤੇ ਕੰਮ ਕਰਨਾ ਤੇ ਕਰ ਸਕਦਾ ਜਾਣੀ ਕਿ। ਠੀਕ ਆ।
ਇਹੋ ਜਿਹਾ ਰਵਾ ਦੇਊਂਗਾ ਤੇ ਗਾਰੰਟੀ ਦੇਊਂਗਾ ਮੈਂ ਫੁੱਲ ਭਾਰ ਦੀ, ਥਣ ਦੀ।
ਆਹ ਪਲਾਂ ਦੀ ਕੋਈ ਸੂਈ ਲੈ ਜੇ ਯਾਰ।
ਹਾਂਜੀ, ਕੋਈ ਸੂ ਕੇ ਬਿਲਕੁਲ ਤਿੰਨ ਡੰਗ ਚਾਰ ਡੰਗ ਮੇਰੇ ਘਰੇ ਚ ਹੋਵੇ 1 ਰੁਪਈਏ ਦੀ ਸਾਈ ਤੇ।
ਠੀਕ ਆ। ਜੇ ਕੋਈ ਸੂ ਕੇ ਵੀ ਇਹਨੂੰ ਕੋਈ ਪਸੰਦ ਕਰੂਗਾ ਤੇ ਸੂ ਕੇ ਲੈ ਸਕਦਾ, ਜੇ ਕੋਈ
ਹਾਂ ਹਾਂ, ਜੇ ਕੋਈ ਪਹਿਲਾਂ ਚਾਹਵਾਨ ਹੋਊ ਦੂਰ ਦਾ ਸੱਜਣ ਵੀ ਮੈਂ ਲਿਜਾਣੀ ਆ ਤੇ ਉਹ ਵੀ ਲਿਜਾ ਸਕਦਾ।
ਲਿਜਾ ਸਕਦਾ। ਬਾਕੀ ਦੂਸਰਾ ਨਹੀਂ,
ਤੇ ਖੁਰਾਕ ਮੈਂ ਦੱਸ ਦੂੰਗਾ ਵੀ ਇਹਨੂੰ ਆਹ ਚੀਜ਼ਾਂ ਪਾਉਣੀਆਂ, ਉਹ ਚੀਜ਼ਾਂ ਪਾਈ ਜਾਓ।
ਮੁੱਲ ਜਿਹੜਾ ਫਿਰ ਮੰਨ ਲਓ ਮੌਕੇ ਦਾ ਕਰੇਗਾ ਵੀ ਜੇ ਜਾਂ ਤੇ ਸੂ ਕੇ ਦਿੱਤੀ ਹੋਰ ਹੋਊਗਾ ਤੇ ਐ ਹੋਰ ਹੋਊ।
ਹਾਂ, ਮੁੱਲ ਮੌਕੇ ਤੇ ਕਰਾਂਗੇ। ਹਾਂ, ਹੋਰ ਹੋਊਗਾ, ਸਵਾਈ ਦਾ ਹੋਰ, ਇਦਾਂ ਹੋਰ।
ਹਾਂ ਠੀਕ ਆ, ਖਵਾਉਣਾ ਪੈਣਾ ਫਿਰ ਤਾਂ ਨਾ।
ਹਾਂ, ਫਿਰ ਤੈਨੂੰ ਖਵਾ ਕੇ ਦਿਆਂਗੇ ਤੇ ਜੇ ਇਸ ਤਰ੍ਹਾਂ ਲਿਜਾਊ ਕੋਈ ਆਪ ਖਵਾਊਗਾ ਉਹਦੀ ਉਹਨਾਂ ਲੈਸ ਕੀਤਾ ਜਾਊਗਾ।
ਠੀਕ ਆ, ਠੀਕ ਠੀਕ। ਲਓ ਵੀ ਦੋਸਤੋ, ਇਹ ਸੀ ਬਾਪੂ ਦੇ ਫਾਰਮ ਤੇ ਜਿਹੜੇ ਚੋਟੀ ਦੇ ਬਰੀਡ ਦੇ ਬੱਚੇ ਖੜੇ ਸੀਗੇ, ਇੱਧਰ ਦੇਖ ਸਕਦੇ ਆ। ਤੇ ਆ ਸੀਗੀਆਂ ਝੋਟੀਆਂ, ਇੱਕ ਰਹਿ ਗਈ ਆ, ਉਹ ਤਾਂ ਪਾਸੇ ਕਰਤੀ ਕਿਉਂਕਿ ਉਹ ਦੁੱਧ ਤੇ ਜਦੋਂ ਪੂਰੀ 17 18 ਦੇ ਗਈ, ਬਾਪੂ ਕਹਿੰਦਾ ਉਦੋਂ ਵਿਖਾਉਣੀ, ਨਹੀਂ ਤਾਂ ਉਹਨਾਂ ਟਾਈਮ ਨਹੀਂ ਵਿਖਾਵਾਂ।
ਉਹ ਇੱਕ ਮੇਲੇ ਵਾਲੀ ਵੀ ਤੁਹਾਨੂੰ ਅੱਗੇ ਵਿਖਾਈ ਆ, ਉਦਣ ਵਿਖਾਉਣੀ ਆ, ਵਿਖਾਵਾਂਗੇ ਉਹ ਜ਼ਰੂਰ, ਇਹਦੀ ਮਾਂ ਵਿਖਾਵਾਂਗੇ। ਇੱਕ ਹਫ਼ਤਾ ਰੁਕ ਜਾਓ, ਦਰਸ਼ਨ ਕਰਾਵਾਂਗੇ ਉਹਦੇ ਵੀ।
ਠੀਕ ਆ, ਠੀਕ ਠੀਕ ਆ। ਸੋ ਦੋਸਤੋ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾ ਦਾਂਗੇ। ਬਾਪੂ ਨੂੰ ਹੁਣ ਸ਼ੌਂਕ ਆ ਵੀ ਟੌਪ ਟੌਪ ਦੇ ਪਸ਼ੂ ਜਿਹੜੇ ਫਾਰਮ ਤੇ ਖੜੇ ਆ, ਇੱਕ ਵਾਰੀ ਦਰਸ਼ਕਾਂ ਨੂੰ ਵਿਖਾਏ ਜਾਣ ਵੀ ਅਸਲ ਨਸਲ ਕੀ ਹੁੰਦੀ ਹੈਗੀ ਆ। ਬਾਕੀ ਕਿਵੇਂ ਲੱਗੀ ਵੀਡੀਓ, ਵੀਡੀਓ ਸ਼ੇਅਰ ਕਰ ਦਿਓ ਯਾਰ ਜੇ ਚੰਗੀਆਂ ਲੱਗਦੀਆਂ ਤਾਂ। ਸੋ ਧੰਨਵਾਦ ਦੋਸਤੋ। ਇੱਕ ਵਾਰੀ ਝੋਟੀ ਦੇ ਬਾਪੂ ਮਾੜੇ ਜਿਹੇ ਉਹਦੇ ਤੇ ਵੀ ਹੱਥ ਹੁੱਥ ਫੇਰ ਕੇ ਲੋਕ ਐ ਤਸੱਲੀ ਕਰਾ ਦੇ ਕਰਾਂ ਦੀ, ਇਹੋ ਜੇ ਪਹਿਲਾਂ ਤਾਂ ਥੱਲੇ ਨਹੀਂ ਬਹਿਣ ਦਿੰਦੀਆਂ ਦੋਸਤੋ।
ਆਹ ਦੇਖੋ, ਆਹ ਦੇਖੋ, ਐਂ ਤੁਰ ਕੇ ਦੇਖੋ ਇਹਦੇ ਕਰਮਾਂ ਵਾਲੀ। ਬਿੱਲੋ ਕਰ ਲੱਤਾਂ ਸਹੀ। ਆਹ ਦੇਖੋ ਕੱਲਾ ਕੱਲਾ ਥਣ ਬਿੱਲੋ ਦਾ, ਜਦੋਂ ਇਹਨੂੰ ਆਵਾਜ਼ ਮਾਰਾਂਗੇ ਬਿੱਲੋ ਨੇ ਐ ਪੂਛ ਚੱਕ ਲੈਣੀ।
ਇਹ ਆ ਬਿੱਲੋ ਬਾਪੂ ਦੀ, ਬਾਪੂ ਬਿੱਲੋ। ਬਾਪੂ ਯਾਰ ਥਣ ਬਹੁਤ ਚੰਗਾ ਹਨਾ।
ਥਣ ਜਿੱਦਾਂ ਮਰਜੀ ਸੱਜੇ ਖੱਬੇ ਬਹਿ ਕੇ ਆਵੇ, ਗੋਡਿਆਂ ਤੋਂ ਮੈਂ ਥੱਲੇ ਬਹਿ ਫੱਟੀ ਤੇ ਬਹਿਣਾ, ਇੱਧਰ ਦੇਖੋ ਜਿੱਦਾਂ ਮਰਜੀ ਇਹਨੂੰ ਬਹਿ ਕੇ ਹੱਥ ਮਾਰੀ ਜਾ।
ਅੱਛਾ
ਲੈ ਲੈ,
ਨਹੀਂ ਵਾਕਿਆ ਇਹ ਤਾਂ ਤਿਆਰੀ ਵੈਸੇ ਸੋਹਣੀ ਕਰੂਗੀ ਹਨਾ।
ਬਹੁਤ ਵਧੀਆ ਤਿਆਰੀ ਕਰ ਰਹੀ ਆ, ਕਿਉਂਕਿ ਹਜੇ ਤੈਨੂੰ ਮੈਂ ਉਨੀ ਖੁਰਾਕ ਨਹੀਂ ਜ਼ਿਆਦਾ ਦੇ ਰਿਹਾ ਗਰਮੀ ਕਰਕੇ।
ਆ ਬਟਨ ਬੁਟਨ ਵੀ ਚੱਡੇ ਤੇ ਲੱਗੇ ਆ ਦੋਸਤ। ਅੱਛਾ
ਨੇੜੇ ਜੇ ਚੱਲ ਕੇ ਥੋੜ੍ਹੀ ਜਿਹੀ ਖੁਰਾਕ ਵੱਧ ਕਰਾਂਗੇ ਤੇ ਆਰਡਰ ਭਰਿਆ ਆਉਣਾ ਨੇ।
ਠੀਕ ਠੀਕ। ਲਓ ਵੀ ਦੋਸਤੋ, ਆ ਪਹਿਲਣਾ।
ਤੇ ਨਾਲੇ ਪਹਿਲਣ ਆ।
ਸੋ ਦੋਸਤੋ, ਇਹ ਸੀ ਅੱਜ ਦੇ ਬਾਪੂ ਦੇ ਫਾਰਮ ਦੇ ਜਿਹੜੇ ਨਗ।
ਹਾਂਜੀ, ਆਹ ਦੇਖੋ
ਤੇ ਬਾਪੂ ਫਿਰ ਕੱਟੀਆਂ ਕਦੋਂ ਲਿਆਏਗਾ?
ਕੱਟੀਆਂ ਬਸ ਪੰਜਾਂ ਚਾਰਾਂ ਦਿਨਾਂ ਚ ਹੀ ਆਉਣਗੀਆਂ, ਹਜੇ ਥੋੜ੍ਹੀਆਂ ਮਹਿੰਗੀਆਂ ਮਿਲ ਰਹੀਆਂ ਯਾਰ, ਕੀ ਕਰੀਏ।
ਅੱਛਾ
ਤੇ 10 ਫੋਨ ਤਾਂ ਬਹੁਤ ਲਾਈ ਜਾਂਦੇ ਬਾਪੂ ਛੇਤੀ ਲਿਆ, ਪਰ ਉਹ ਹੁਣ ਜ਼ਿਆਦਾ ਮਹਿੰਗੀ, ਫਿਰ ਦਰਸ਼ਕਾਂ ਨੂੰ ਦੱਸਣਾ ਵੀ ਕੀ, ਅਗਲਾ ਕਹਿੰਦਾ ਯਾਰ ਬਾਪੂ ਤਾਂ ਹੁਣ ਜ਼ਿਆਦਾ ਹੀ ਮੂੰਹ ਟੱਡੀ ਜਾਂਦਾ, ਪੈਸੇ ਵੱਧ ਮੰਗੀ ਜਾਂਦਾ।
ਅੱਛਾ, ਸਹੀ ਗੱਲ ਆ। ਅਗਲਾ ਕਹਿੰਦਾ ਯਾਰ ਪੈਸੇ ਵੱਧ ਮੰਗੀ ਜਾਂਦੇ ਆ।
ਜਿਹੜੀ ਮੈਂ ਬਰੀਡ ਭਾਲਦਾ, ਅੱਗੇ ਜਿਹੋ ਜਿਹੀਆਂ ਦਿੱਤੀਆਂ ਮੈਂ ਉਹੋ ਜਿਹੀਆਂ ਸ਼ੌਂਕੀਆਂ ਦੇਣੀਆਂ ਚਾਹੁੰਦਾ ਵੀ ਲਿਆਵਾਂ ਤੇ ਉਹਦੇ ਨਾਲ ਦੀਆਂ ਬਰੀਡ ਲਿਆਵਾਂ, ਤੇ ਆ ਜਾਣਗੀਆਂ ਹਫ਼ਤੇ ਦੇ ਵਿੱਚ ਵਿੱਚ, ਉਦਣ ਵੀਡੀਓ ਪਾਵਾਂਗੇ ਦਰਸ਼ਕਾਂ ਨੂੰ।
ਠੀਕ ਆ, ਠੀਕ ਠੀਕ। ਚਲੋ ਕੋਈ ਨਹੀਂ, ਹਫ਼ਤੇ ਤੱਕ ਫੇਰ ਮਿਲਦੇ ਆ, ਫੇਰ ਵੀਡੀਓ ਪਾਵਾਂਗੇ।
ਹਾਂਜੀ।
ਤੇ ਇਹ ਸੀ ਫਾਰਮ ਤੇ ਬਾਪੂ ਦੇ ਅੱਜ ਮੰਨ ਲਓ ਨਗ ਦਿਖਾਉਣ ਲੱਗੇ ਸੀ ਤੁਹਾਨੂੰ, ਇਹ ਸੀਗੇ। ਤੇ ਕਿੱਦਾਂ ਲੱਗੀ ਵੀਡੀਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਧੰਨਵਾਦ। ਲਓ ਵੀ ਸੱਜਣੋ, ਬਹੁਤੇ ਟਾਈਮ ਦੀ ਡਿਮਾਂਡ ਕਰੀ ਜਾਂਦੇ ਸੀ ਤੇ ਬਾਪੂ ਦੇ ਫਾਰਮ ਦੀਆਂ ਮੱਝਾਂ ਦਿਖਾਉਣੀਆਂ ਤੁਹਾਨੂੰ। ਤੇ ਬਾਪੂ ਅੱਜ ਤੁਹਾਨੂੰ ਇੱਕ ਤੋਕੜ ਮੱਝ ਦਾ ਸ਼ੌਂਕ ਕਰਾਉਣ ਲੱਗਾ, ਜਿਹੜੀ ਝੋਟੀ ਤੋਕੜ ਹੋਣ ਦੇ ਬਾਵਜੂਦ ਤੇ ਦੋਨੋਂ ਟਾਈਮ ਦੁੱਧ 7-8 ਲੀਟਰ ਦੁੱਧ ਦੇਣ ਡਈ ਆ। 7 ਮਹੀਨਿਆਂ ਦੀ ਗੱਭਣਾ ਤੇ 8ਵਾਂ ਇਹਨੂੰ ਲੱਗਣ ਵਾਲਾ ਮਿੱਤਰੋ। ਤੇ ਨਾਲ ਤੁਹਾਨੂੰ ਇੱਕ ਨਾ ਜਿਹੜਾ ਬਾਦਲ ਫਾਰਮ ਤੇ ਝੋਟਾ ਸ਼ਹਿਨਸ਼ਾਹ, ਉਹਦੇ ਬੱਚੇ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਆਹ ਦੇਖ ਸਕਦੇ ਤੁਸੀਂ, ਇਹਦੀ ਮਾਂ ਦੇ ਦਰਸ਼ਨ ਵੀ ਕਰਾਵਾਂਗੇ, ਥੋੜ੍ਹਾ ਜਿਹਾ ਟਾਈਮ ਲੱਗੂਗਾ, ਹਜੇ 15 ਕੁ ਦਿਨਾਂ ਦਾ ਸੂਆ। ਤੇ ਜਦੋਂ ਪੂਰੇ ਪੀਕ ਤੇ ਆ ਗਈ, ਕਿਉਂਕਿ ਅਜੇ 14 ਕੁ ਕਿਲੋ ਦੁੱਧ ਤੇ ਚੱਲਣ ਦੀ, ਜਦੋਂ 17, 16, 17 ਤੇ ਚੱਲ ਗਈ, ਥੋੜ੍ਹੀ ਜਿਹੀ ਗਰਮੀ ਪੈ ਰਹੀ ਆ, ਫਿਰ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਠੰਡੀਆਂ ਸੀਲ ਦਿਖਾਉਣੀਆਂ ਵਾ ਵੀ ਠੰਡਾ ਸੀਲ ਰਵਾ ਜਿਹੜਾ ਕੀ ਹੁੰਦਾ ਵਾ ਦੋਸਤੋ। ਐ ਚਾੜ ਤੇ ਮਿਲਣਾ, ਧਾਰ ਤੇ ਮਿਲਣਾ, ਇਹ ਕਹਿਣ ਨੂੰ ਤਾਂ ਲੋਕੀ ਬੜਾ ਕੁਝ ਕਹੀ ਜਾਂਦੇ ਆ, ਪਰ ਜਿਹੜੀ ਇਹ ਚੀਜ਼ ਆ ਦੋਸਤੋ, ਇਹ ਚੀਜ਼ ਘਰ ਘਰ ਨਹੀਂ ਖੜੀ।
ਇੱਕ ਮਿੰਟ 'ਚ ਇਹਦਾ ਪਸਮਾ ਵਾ।
ਅੱਛਾ,
ਦੇਖੋ, ਇੱਕ ਮਿੰਟ ਦੇ ਵਿੱਚ ਇਹ ਪਸਮੂਗੀ ਮੱਝ।
ਠੀਕ ਆ।
ਇਹ ਨਿੰਬੂ ਵਰਗੀ ਧਾਰ ਆ ਇਹਦੀ, ਦੇਖੋ ਇੱਧਰ।
ਬਾਪੂ, ਆਰਡਰ ਤਾਂ ਹਜੇ ਵੀ ਇਹਦਾ ਬਹੁਤ ਤਗੜਾ, ਤੇ ਜਦੋਂ ਤਿਆਰ ਹੁੰਦੀ ਹੋਊ ਉਦੋਂ ਤਾਂ ਬੜਾ ਕੁ ਕਰਦੀ ਹੋਊ।
ਹਾਂਜੀ, ਉਹ ਉਦੋਂ ਤਾਂ ਫਿਰ ਰਿਕਾਰਡ ਪੈਦਾ ਕਰਦੀ। ਇਹਦਾ ਨਾਮ ਮੈਂ ਰੱਖਿਆ ਨਿੰਬੂ ਮੱਝ, ਨਿੰਬੂ।
ਅੱਛਾ,
ਤੇ ਬਿੱਲੋ ਵੀ ਤੁਹਾਨੂੰ ਦਰਸ਼ਨ ਕਰਾਉਣੇ, ਇੱਕ ਨੰਬਰ ਤੇ ਬਿੱਲੋ ਖੜੀ ਆ, ਉਹ ਇਹਦੀ ਭੈਣ ਆ, ਉਹ ਵੀ ਸੂਣ ਦੇ ਤਿਆਰ ਆ, 7 ਮਹੀਨਿਆਂ ਦੀ ਆ।
ਠੀਕ ਠੀਕ ਆ। ਥੋੜ੍ਹੀ ਜਿਹੀ ਬਾਲਟੀ ਸੈੱਟ ਕਰ ਲੈਂਦਾ, ਲੱਤ ਪਿੱਛੇ ਕਰਾ ਲਾ ਮੱਝ ਤੋਂ ਮਾੜੀ ਜਿਹੀ।
ਯਾਰ ਪਿੱਛੇ ਕਰਨ ਪੁੱਤ।
ਚੱਲ ਬਾਪੂ, ਠੰਡੀਆਂ ਸੀਲ ਆ, ਫਿਰ ਫੱਟੀ ਲੈ ਕੇ ਚੋਣਾ, ਆਮ ਤਾਂ ਉਹਦੇ ਕਹਿਣ ਨੂੰ ਟੱਪੂ ਟੱਪੂ ਕਰਦੀਆਂ।
ਬਹੁਤ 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 ਇਹ ਤਾਂ ਗੋਡੇ ਦੁਖਦੇ ਕਰਕੇ ਮੈਂ ਫੱਟੀ ਲੈਣਾ, ਪਰ ਬਹੁਤ ਪੈਰਾਂ ਭਰ ਬਹਿ ਨਹੀਂ ਹੁੰਦਾ, ਜਿੱਦਾਂ ਮਰਜ਼ੀ ਬਹਿ ਕੇ ਚੀਓ, ਠੰਡੀ ਸੀਲ ਆ, ਇੱਕ ਵਾਰੀ ਧਾਰ ਦੇਣੀ ਇਹਨੂੰ ਜ਼ਰੂਰੀ ਆ, ਮੁੜ ਕੇ ਨਹੀਂ ਇਹਨੂੰ ਕੋਈ ਲੋੜ ਆ।
ਹੂੰ, ਅੱਛਾ,
ਦੇਖੋ ਤੁਹਾਡੇ ਸਾਹਮਣੇ ਬਹਿੰਦਿਆਂ ਸਾਰ ਧਾਰ ਮਾਰੀ ਆ ਤੇ ਐਂ ਦੁੱਧ ਆ ਰਿਹਾ ਜਿਵੇਂ ਪੈਪ ਦੇ ਵਿੱਚ ਪਾਣੀ ਆ ਰਿਹਾ ਹੁੰਦਾ।
ਹਾਂ,
ਮੋਟਰ ਛੱਡੀ ਨਾ, ਪੈਪ ਪਾਣੀ ਨਾਲ ਭਰ ਜਾਂਦਾ, ਉਸੇ ਹਿਸਾਬ ਨਾਲ ਦੁੱਧ ਆਉਂਦਾ 5 ਮਿੰਟਾਂ 'ਚ। ਕਈ ਪਸ਼ੂ ਪਸਮਣ ਤੇ ਬਹੁਤ ਟਾਈਮ ਲਾਉਂਦਾ, ਤਾਂ ਬਹਿੰਦਿਆਂ ਸਾਰ ਮੋਗੇ ਵਾਂਗੂ ਵਰਦੀ।
ਮੋਗੇ ਵਾਂਗੂ ਵਰਦੀ ਆ।
ਇੱਧਰ ਵੇਖੋ, ਬਾਲਟੀ ਦੇ ਵਿੱਚ ਦੁੱਧ ਵਾਲੇ ਖਾਂਦਾ।
ਬੋਡੀ ਸਟਰਕਚਰ ਦੋਸਤੋ ਜੇ ਗੱਲ ਕੀਤੀ ਜਾਵੇ ਨਾ, ਤੇ ਬੋਡੀ ਸਟਰਕਚਰ ਸਾਰਾ ਹੀ ਨੀਲੀ ਰਾਵੀ ਵਾਲਾ ਇਹਦਾ ਸਾਰਾ ਹੀ, ਪਰ ਵਿਦਵਾਨ ਜਿਹੜੇ ਵੀਰ ਆ ਫੇਸਬੁੱਕੀ, ਉਹ ਬਹੁਤ ਕੁਝ ਕਹਿਣਗੇ।
ਮੈਂ ਦਰਸ਼ਕਾਂ ਨੂੰ ਵਿਖਾ ਰਿਹਾ ਹਾਂ, ਪਿਛਲੇ ਪੈਰ ਦੋਨੇ ਇਹਦੇ ਨੇ ਪੂਰੀਆਂ ਨਿਸ਼ਾਨੀਆਂ।
ਇਹ ਇੱਕ ਸ਼ੌਂਕ ਕਰਾਉਣ ਲੱਗੇ ਆਪਾਂ ਤੇ।
ਇਹ ਦਰਸ਼ਕਾਂ ਨੂੰ ਦਿਖਾਉਂਦੇ ਆ ਵੀ ਵੀਡੀਓ ਬੂਰੀਆਂ ਦੀ ਵੀ ਪਾਉਣੇ ਸ਼ੌਂਕੀ ਆ, ਤੇ ਪਰ ਮੈਂ ਆਪਦੇ ਫਾਰਮ ਦੀਆਂ ਮੱਝਾਂ ਦੇ ਵੀ ਅੱਜ ਸ਼ੌਂਕ ਸਾਰੇ ਦਰਸ਼ਕਾਂ ਨੂੰ ਵਿਖਾਉਣਾ ਚਾਹੁੰਦਾ ਵੀ ਵਾਕਿਆ ਹੀਰੇ ਮੈਂ ਪਾਲਦਾ ਵਾਂ, ਨਿੰਬੂ ਤੇ ਬਿੱਲੋ ਆ।
ਹੂੰ ਹੂੰ,
ਇਹਨਾਂ ਦੇ ਵਿਚਾਲੇ ਮਾਂ ਖੜੀ ਆ, ਇਹਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ।
ਠੀਕ ਹੈ।
ਇੱਕ ਇਹਨਾਂ ਦੀ ਭੈਣ ਆ, ਆਹ ਉਹਦਾ ਬੱਚਾ ਵਾ, ਇਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ।
ਹੂੰ
ਦਰਸ਼ਕ ਇਹ ਨਾ ਕਹਿਣ ਵੀ ਬਾਪੂ ਕੱਲੀਆਂ ਨੀਰ ਬੂਰੀਆਂ ਲਿਆਉਂਦਾ।
ਦੋਸਤੋ, ਆਹ ਕੱਟਾ ਨਾ ਜੇ ਕਿਤੇ ਲਹਿੰਦੇ ਪੰਜਾਬ 'ਚ ਖੜਾ ਹੁੰਦਾ ਤੇ ਆਪਣੇ ਬੰਦਿਆਂ ਨੇ ਮੇਰੇ ਹਿਸਾਬ ਨਾਲ ਲੱਖਾਂ 'ਚ ਤਦਾਦ 'ਚ ਇਹਦੀ ਕੀਮਤ ਖਰਚ ਦੇਣੀ ਸੀ, ਪਰ ਇਹ ਬਾਦਲ ਫਾਰਮ ਵਾਲੇ ਝੋਟੇ ਸ਼ਹਿਨਸ਼ਾਹ ਦੇ ਸੀਮਨ ਦਾ ਬੱਚਾ ਵਾ। ਤੇ ਬਾਪੂ ਨੇ ਇਹ ਗੱਲ ਆਖੀ ਆ ਵੀ ਜਿੱਦਣ ਮੰਨ ਲਓ ਇਹਦੀ ਮਾਂ 16 17 ਕਿਲੋ ਦੇ ਚੱਲ ਗਈ, 18 ਦੇ, ਉਦਣ ਆਪਾਂ ਲਾਈਵ ਦਿਖਾਵਾਂਗੇ।
ਉਦੋਂ ਦਰਸ਼ਕਾਂ ਨੂੰ ਲਾਈਵ ਚ ਆ ਕੇ ਵਿਖਾਵਾਂਗੇ
ਤੇ ਇਹ ਬੱਚਾ ਸੇਲ ਕਰੂਗਾ ਬਾਪੂ, ਕਿਉਂਕਿ ਇਹਦੇ ਵਿੱਚ ਕੀ ਆ, ਕਿਉਂਕਿ ਇਹ ਬਲੱਡ ਬਾਪੂ ਕੋਲੇ ਇੱਕੋ ਹੀ ਆ ਤੇ ਇਹ ਉਹਨਾਂ ਤੇ ਵਰਤੂਗਾ ਤੇ ਫਿਰ ਇਨ ਬਰੀਡ ਹੋ ਜੂ।
ਇਹ। ਹਾਂ,
ਤੇ ਪਰ ਇਹਦਾ ਪਿੱਠ ਪੁੜਾ ਵੇਖਿਓ ਤੁਸੀਂ ਬੱਚੇ ਦਾ, ਕਿਹੜੀਆਂ ਗੱਲਾਂ?
ਪਿਛਲੀਆਂ ਪ੍ਰੋਪਰ ਨਿਸ਼ਾਨੀਆਂ, ਮੂਹਰਲਿਆਂ ਤੇ ਮਾੜਾ ਮਾੜਾ ਨਿਸ਼ਾਨ ਆ ਦੋ ਪੈਰਾਂ ਤੇ ਪੱਬੀਆਂ ਤੇ ਹੈਗਾ ਉਹ ਦੋ ਤੇ, ਪਿਛਲੀਆਂ ਪੂਰੇ ਪੂਰੇ ਨਿਸ਼ਾਨ ਆ।
ਅੱਛਾ, ਉਹ ਹੈਗਾ ਅਗਲੇ ਪਾਸੇ ਪੱਬੀਆਂ ਦੇ। ਪਰ ਦੋਸਤੋ ਲਹਿੰਦੇ ਪੰਜਾਬ ਦਾ ਭੁਲੇਖਾ ਪਾਉਂਦਾ, ਥੱਲਿਓਂ ਦੀਆਂ ਆਹ ਮੂਤਰੀ ਮਾਤਰੀ ਵੇਖੋ।
ਬਾਦਲ ਫਾਰਮ ਦਾ ਇਹ ਡਾਇਰੈਕਟ ਟੀਕਾ ਲੱਗਾ ਸੀ ਇਹਨੂੰ।
ਠੀਕ ਆ, ਸੀਮਨ ਦਾ
ਹਾਂ, ਸੀਮਨ ਦਾ, ਬਾਦਲ ਫਾਰਮ ਦਾ। ਤੇ ਪਰ ਵਾਕਿਆ ਹੀ ਮੈਂ ਇਹਨੂੰ ਹੁਣ ਦੁੱਧ ਇਸ ਟਾਈਮ ਛੱਡ ਰਿਹਾ ਇੱਕ ਥਣ ਹਜੇ ਥੋੜਾ ਪਚਾਉਂਦਾ ਗਰਮੀ ਕਰਕੇ, ਤੇ ਮੂੰਹ ਟੱਟਦਾ, ਦੁੱਧ ਥੋੜਾ ਪਚਾਈਦਾ ਬੋਲਾ।
ਬਾਦਲ ਫਾਰਮ ਵਾਲੇ ਸ਼ਹਿਨਸ਼ਾਹ ਝੋਟਾ ਨਾ ਬੇਟਾ। ਹਾਂ, ਗਰਮੀ ਕਰਕੇ ਮੂੰਹ ਟੱਡਣ ਡਿਆ ਨਾ। ਕਿੰਨੇ ਕੁ ਦਿਨਾਂ ਦਾ? 15 ਕੁ ਦਿਨਾਂ ਦਾ ਹੋ ਗਿਆ
ਹਾਂ, ਅੱਜ 13 14 ਦਿਨਾਂ ਦਾ ਹੋਇਆ ਪੂਰਾ, 14 ਅੱਜ 14 ਦਿਨ ਹੋ ਗਏ ਮੱਝ ਸੂਈ ਨੂੰ।
ਦੋਸਤੋ, 13 14 ਦਿਨਾਂ ਦਾ ਬੱਚਾ। ਪਰ ਬੱਚਾ ਕਿਹੜੀਆਂ ਗੱਲਾਂ ਵਿਖਾਵਾਂਗੇ ਤੁਹਾਨੂੰ, ਥੋੜਾ ਜਿਹਾ ਸਮਾਂ ਜ਼ਰੂਰ ਲੱਗੂਗਾ, ਇਹ ਚੀਜ਼ ਵਿਖਾਉਣ ਵਾਲੀ ਆ ਜਦੋਂ ਇਹਦੀ ਮਾਂ ਲਾਈਵ ਕਰਾਈ ਆ।
ਇਹਨੂੰ ਪੂਰਾ ਗੋਲ ਕਰਕੇ ਦਿਆਂਗੇ ਦਰਸ਼ਕਾਂ ਨੂੰ, ਇੱਕ ਇੱਕ ਇਹ ਗਹਿਣਾ ਦੇਣਾ ਜਿਹੜਾ ਗੁਰਮੁਖ ਲੈ ਗਿਆ ਉਹ ਯਾਦ ਕਰੂਗਾ ਵੀ ਵਾਕਿਆ ਵੀ ਕੋਈ ਮਾਲੀ ਸੀਗਾ।
ਤੇ ਬਾਪੂ ਇਹ ਝੋਟੀ ਫਿਰ ਜਿਹੜਾ ਰਵਾ ਤੇਰੇ ਕੋਲੇ ਕਿੰਨੇ ਕ ਸਮੇਂ ਤੱਕ ਦੁੱਧ ਦੇ ਜਾਂਦੀਆਂ?
ਇਹਦਾ ਖੁਰਾਕ ਦੇ ਸਿਰ ਤੇ ਆ, ਜਿੰਨੀ ਮੇਰੀ ਖੁਰਾਕ ਆ, ਜਿਵੇਂ ਆਪਾਂ ਖੁਰਾਕ ਪਾਵਾਂਗੇ ਇਹਨੂੰ ਤੁਸੀਂ 2 ਮਹੀਨੇ ਵੀ ਪਹਿਲਾਂ ਛੱਡ ਸਕਦੇ ਆ, ਨਹੀਂ ਤਾਂ ਇਹਨੇ ਦੁੱਧ ਦੇ ਹੀ ਜਾਣਾ, ਇਹਨੇ ਲੱਤ ਨਹੀਂ ਚੱਕਣੀ।
ਅੱਛਾ। ਅੱਛਾ ਅੱਛਾ, ਠੀਕ ਆ,
ਆਹ ਦੇਖ ਲਓ ਹੁਣ 7ਵਾਂ ਤੇ 8ਵਾਂ ਇਹਨੂੰ ਲੱਗਣ ਵਾਲਾ, ਪਹਿਲੀ ਤਰੀਕ ਤੋਂ ਲੱਗ ਜੂਗਾ 8ਵਾਂ ਮਹੀਨਾ।
ਠੀਕ ਆ। ਹੂੰ ਹੂੰ
ਇਹਨੇ ਇਸ ਤਰ੍ਹਾਂ ਹੀ ਕਰਮਾਂ ਵਾਲੀ ਨੇ ਇਦਾਂ ਥਾਪੀ ਮਾਰ ਕੇ ਬਹਿ ਜਾਣਾ ਮੂਹਰੇ, ਮਾੜੀ ਜਿਹੀ ਚਾਟ ਪਾ ਦਿਓ ਬਸ।
ਠੀਕ।
ਜੇ ਤੁਸੀਂ ਖੁਰਾਕ ਨਹੀਂ ਬੰਦ ਕਰੋਗੇ ਤੇ ਇਹਨੇ ਦੁੱਧ ਨਹੀਂ ਬੰਦ ਕਰਨਾ, ਇਹਨੇ ਦੇ ਹੀ ਜਾਣਾ।
ਇਹ ਵਿਕਾਊ ਤਾਂ ਨਹੀਂ ਗੀ?
ਨਹੀਂ ਵਿਕਾਊ ਨਹੀਂ ਤਾਂ ਸਿਰਫ ਆਪਾਂ ਆਪਦੇ ਫਾਰਮ ਦੀ ਸ਼ਾਨ ਵਿਖਾਉਣ ਲੱਗੇ ਆ।
ਠੀਕ ਆ, ਠੀਕ ਆ। ਦੋਸਤੋ ਫੋਨ ਨਾ ਲਾਇਓ ਬਾਪੂ ਨੂੰ, ਇਹ ਵੇਚਣੀ ਨਹੀਂ ਬਾਪੂ ਨੇ।
ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਕਈ ਦੋਸਤ ਵਿੱਚ ਲੱਗ ਪੈਂਦੇ ਵੀ ਕਲੀਆਂ ਬੂਰੀਆਂ ਦੇ ਵੀ ਕਮੈਂਟ ਕਰਨ ਲੱਗ ਜਾਂਦੇ, ਪਰ ਉਹਨਾਂ ਨੂੰ ਮੈਂ ਆਪਦੇ ਫਾਰਮ ਦੀ ਇੱਕ ਮੈਨੂੰ ਸ਼ੌਂਕ ਆ, ਅੱਜ ਸਾਰੀਆਂ ਮੱਝਾਂ ਵਿਖਾਉਣੀਆਂ ਵੀ ਵਾਕਿਆ ਹੀ ਮੈਂ ਇਹਨਾਂ ਗੋਡਿਆਂ ਦੇ ਨਾਲ ਤਰੱਕੀ ਕਰਕੇ ਪਾਲਦਾ ਇਹਨਾਂ ਨੂੰ।
ਹੂੰ ਹੂੰ ਠੀਕ ਆ।
ਤੇ ਸਾਡੇ ਬਜ਼ੁਰਗਾਂ ਦਾ ਜਿਹੜਾ ਇਹ ਬਰੀਡ ਰਵਾ ਪਾਕਿਸਤਾਨੀ, ਜਿਹਨੂੰ ਪਹਿਲਾਂ ਪਾਕਿਸਤਾਨੀ ਕਹਿੰਦੇ ਸੀ ਨਾ, ਉਹ ਸਾਡੇ ਕੋਲ ਰਵਾ ਵਾ।
ਹੂੰ ਹੂੰ ਅੱਛਾ ਅੱਛਾ, ਪੁਰਾਣਾ ਬਜ਼ੁਰਗਾਂ ਦਾ ਚੱਲਿਆ ਆ ਰਿਹਾ।
ਹਾਂ, ਪੁਰਾਣਾ ਪੁਰਾਣਾ।
ਠੀਕ ਆ।
ਤੇ ਇਹ ਜਿਹੜੀ ਅਸੀਂ ਹੁਣ ਵਿਚਾਲੇ ਤੁਹਾਨੂੰ ਮੱਝ ਵਿਖਾਣੀ ਆ, ਇਹ ਸਾਡੇ ਪਿੰਡ ਸ਼ੈਦੇ ਸ਼ਾਹ ਲਾਗੇ ਨਿਸ਼ਾਨ ਸਿੰਘ ਮੱਲਣ ਸਾਹਿਬ ਸੀ, ਉਹਨਾਂ ਕੋਲੇ ਝੋਟਾ ਸੀ, ਉਹਦੀ ਗੱਡੀ ਦੇ ਇੰਜਣ ਜਿੰਨਾ ਝੋਟੇ ਦਾ ਕੱਦ ਸੀ।
ਹੂੰ ਹੂੰ ਅੱਛਾ, ਇਹ ਵਾਕਿਆ ਰੇਲ ਗੱਡੀ ਦੇ ਇੰਜਣ ਵਰਗੀ ਆ।
ਤੇ ਉਹ ਫਿਰ ਉਹਨੇ ਮੇਰੀ ਮੱਝ ਵੇਖ ਕੇ ਤੇ ਮੈਂ ਡਾਇਰੈਕਟ ਕ੍ਰੋਸਿੰਗ ਕਰਾਈ ਸੀ ਇਹਦੀ ਮਾਂ ਆ ਜਿਹੜੀ ਮੈਂ ਇਹਦੀ ਮਾਂ ਦੇ ਦਰਸ਼ਨ ਕਰਾਉਣੇ ਆਪਾਂ, ਉਹ ਤੋਂ ਗੱਭਣ ਕਰਾਈ ਸੀ।
ਅੱਛਾ ਅੱਛਾ, ਠੀਕ ਆ,
ਤੇ ਫਿਰ ਉਹਨੇ ਕੱਟੀ ਦਿੱਤੀ, ਕਿਆ ਬਾਤਾਂ।
ਠੀਕ ਆ। ਇਹ ਕੱਟੀ ਉਹ ਝੋਟੇ ਦੀ ਆ ਜਾਣੀ ਕਿ।
ਹਾਂ, ਫਿਰ ਇਹ ਕੱਟੀ ਲਾਡੋ ਆ, ਇਹਦਾ ਨਾਂ, ਪਹਿਲੀ ਮੱਝ ਦਾ ਨਾਂ ਲਾਡੋ ਆ।
ਠੀਕ। ਲਓ ਮਿੱਤਰੋ, ਬਾਪੂ ਨੇ ਨਾਂ ਵੀ ਬੜੇ ਰੱਖੇ,
ਇਹ ਮੇਰੇ ਕੋਲ ਨਾਂ ਰੱਖਿਆ ਹੁੰਦਾ ਤੁਰਿਆ ਨਿੰਮੂ, ਹਾਂ ਬਿੱਲੋ।
ਨਿੰਬੂ ਤੇ ਲਾਡੋ ਤੇ ਬਿੱਲੋ। ਠੀਕ ਆ।
ਇਹ ਮੇਰਾ ਪਹਿਲਾ ਸ਼ੌਂਕੀਆ ਤੌਰ ਤੇ ਰਵਾ, ਇਹਨੂੰ ਆਵਾਜ਼ ਮਾਰੀਏ ਇੱਥੇ ਤੁਹਾਨੂੰ ਮੈਂ ਦਰਸ਼ਨ ਕਰਕੇ ਆਊਂਗਾ।
ਹੂੰ
ਇਹਨੂੰ ਮੈਂ ਮੂਹਰੇ ਇਹਨਾਂ ਨੂੰ ਜਦੋਂ ਜੱਫੀ ਪਾਉਂਗਾ, ਇਹਨਾਂ ਨੇ ਇਦਾਂ ਮਿਲਣਾ ਜਿਵੇਂ ਬੱਚਾ ਉਹ ਬਹੁਤ ਉਧਰਿਆ ਹੁੰਦਾ ਦਾਦੇ ਤੋਂ ਪੋਤਾ ਮਿਲਦਾ, ਐਂ ਮਿਲੂਗਾ ਮੈਨੂੰ।
ਹੂੰ ਠੀਕ।
ਮੱਝਾਂ ਮਿਲਣਗੀਆਂ ਤੁਹਾਡੇ ਸਾਹਮਣੇ ਵਿਖਾਊਂਗਾ, ਬੂਥੀ ਉੱਤੇ ਰੱਖ ਕੇ ਮਿਲਣਗੀਆਂ ਵੀ ਜੇ 10 ਮਿੰਟ ਮੈਂ ਲੇਟ ਹੋ ਜਾਂਦਾ।
ਲਓ ਮਿੱਤਰੋ, ਵਾਕਿਆ ਵੀ ਇਹ ਤਾਂ ਗੱਲ ਹੈ, ਇਹ ਫਿਰ ਨਸਲਾਂ ਦਾ ਕੋਈ ਮੁੱਲ ਨਹੀਂਗਾ।
ਪਰ ਹਾਂ, ਇਹ ਤਾਂ ਸਿਰਫ ਦਰਸ਼ਕਾਂ ਨੂੰ ਵਿਖਾਉਣਾ ਵੀ ਬੂਰੀਆਂ ਦਾ ਸ਼ੌਂਕੀ ਆ, ਤੇ ਦੂਜੀਆਂ ਮੱਝਾਂ ਵੀ ਹੈਗੀਆਂ, ਕੱਲੀਆਂ ਬੂਰੀਆਂ ਨਹੀਂ, ਬੂਰੀਆਂ ਲਿਆਉਣ ਦਾ ਸ਼ੌਂਕੀ ਕਰਦੇ।
ਇਹ ਦੋਸਤੋ ਵਿਕਾਊ ਨਹੀਂ ਗੀ, ਤੁਹਾਡੇ ਅੱਗੇ ਰਿਕੁਐਸਟ ਕਰਦੇ ਆ, ਫੋਨ ਨਾ ਲਾਇਓ ਬਾਪੂ ਨੂੰ। ਬਾਪੂ ਬਾਲਟੀ ਤਾਂ ਮਾਰਤੀ ਇਹਨੇ ਕੰਢੀ ਕਰਮ ਵਾਲੀ ਨੇ।
ਤੇ ਹਜੇ ਇਹਦੇ 1 ਲੀਟਰ 2 ਲੀਟਰ ਵਾਧੂ ਦੁੱਧ ਇਹਨੇ ਹੋਰ ਕੱਢਣਾ।
ਆ ਥੋੜਾ ਜਿਹਾ ਆਪਾਂ ਟਾਈਮ ਨਾਲ ਚੋਣ ਲੱਗ ਪਏ ਹਨਾ।
ਹਾਂ, ਥੋੜ੍ਹਾ ਜਿਹਾ ਟਾਈਮ ਨਾਲ ਨਹੀਂ, ਇਹਦੇ 2 ਲੀਟਰ ਐਕਸਟਰਾ ਬਾਲਟੀ ਤੋਂ ਬਾਅਦ ਪਿਉਣਾ ਪੈਂਦਾ।
ਦੋਸਤੋ ਆ ਤੁਸੀਂ ਦੇਖ ਸਕਦੇ ਆ ਮੇਰੇ ਫੋਨ ਤੇ ਜਿਹੜਾ ਸਮਾਂ ਵਾ 5:44 ਹੋਏ ਆ। ਥੋੜਾ ਜਿਹਾ 1 ਘੰਟਾ ਪਹਿਲਾਂ ਚੋਣ ਲੱਗੇ ਆ ਤੇ ਉਹ ਵੀ ਵੀਡੀਓ ਕਰਨੀ ਸੀ, ਤੇ ਨਹੀਂ ਤੇ ਕਿਲੋ ਦੁੱਧ ਦਾ ਅੱਧਾ ਕਿਲੋ ਦਾ ਫਰਕ ਹੋਰ ਪੈ ਜਾਣਾ।
ਹਾਂਜੀ,
ਮੇਰੇ ਹਿਸਾਬ ਨਾਲ 10 ਕਿਲੋ ਦੁੱਧ ਦੇਈ ਜਾਂਦੀ ਹੈ ਦੋਨੋਂ ਟਾਈਮ।
ਆਰਾਮ ਨਾਲ ਹੀ। ਹਾਂਜੀ, 10 ਕਿਲੋ ਪੂਰਾ, 10 10.5 ਚੋਣਾ ਮੈਂ ਇਹਦਾ ਹਰ ਰੋਜ਼।
ਠੀਕ।
ਲਓ ਵੀ ਮਿੱਤਰੋ, ਤੋਕੜ ਮੱਝ 10 ਕਿਲੋ ਦੁੱਧ ਦੇ ਰਹੀ ਆ,
ਸੱਤਵਾਂ ਮਹੀਨੇ ਦੀ ਗੱਭਣ, ਅੱਠਵਾਂ ਲੱਗਣ ਜਾ ਰਿਹਾ।
ਸੱਤਾਂ ਦੀ ਗੱਭਣ। ਇਹ ਆ ਰਵੇ, ਲੋਕੀ ਕਹਿ ਦਿੰਦੇ ਆ।
ਇਹ ਰਵੇ ਵੀਡੀਓ 'ਚ ਲੋਕੀ ਕਹਿੰਦੇ ਵੀ ਬਾਪੂ ਉਵੇਂ ਹੀ ਮਾਰਦੇ ਫਲਾਟੀਆਂ, ਪਰ ਰਵੇ ਰੱਖੇ ਤਾਂ ਲਿਆ ਕੇ ਵੀ ਲੋਕਾਂ ਨੂੰ ਮੈਂ ਰਵੇ ਦਿੰਨਾ, ਵੀ ਇੱਕ ਸ਼ਾਨ ਲਿਆ ਕੇ ਦਿੰਨਾ।
ਇਹ ਮੱਝ ਨਾ ਦੋਸਤੋ ਸਾਰਾ ਬੋਡੀ ਸਟਰਕਚਰ ਦਾ ਨੀਲੀ ਦਾ ਵਾ, ਰੰਗ ਕੁਦਰਤ ਦੇ ਹੁੰਦੇ ਆ, ਕੁਦਰਤ ਨੇ ਦੇਣੇ ਆ ਰੰਗ।
ਹਾਂਜੀ, ਇਹ
ਪਰ ਇਹ ਜਿਹੜੀਆਂ ਗੱਲਾਂ, ਇਹਦੀ ਫਿਰ ਪੂਛ ਬਾਪੂ ਏਡੀ ਸੀ ਜਾਂ ਕਿਵੇਂ ਵੱਡੀ ਸੀ ਇਹ ਕੀ?
ਪਹਿਲਾਂ ਤੋਂ ਏਡੀ ਸੀ ਪੂਛ ਇਹਦੀ।
ਅੱਛਾ
ਇਹ ਰਵੇ ਪਹਿਲਾਂ ਤੋਂ ਜਿਹੜੇ ਏਡੀ ਸੀਗੀ। ਇਹ ਬੂਰੇ ਨਾਗਰੀਆਂ ਵਾਲੇ ਤੋਂ ਇਹ ਗੱਭਣ ਵਾ ਦੁਬਾਰਾ, ਬੂਰਾ ਨਾਗਲੀ ਵਾਲਾ ਜਿਹੜਾ ਮਾਲੀ ਸੀ।
ਅੱਛਾ, ਜਿਹੜਾ ਬੂਰਾ ਨਾਰਲੀ ਵਾਲੇ ਤੋਂ ਗੱਭਣਾ ਦੋਸਤੋ।
ਹਾਂ, ਉਹ ਜਦੋਂ ਸੂਈ ਤੁਹਾਨੂੰ ਤਾਂ ਦਰਸ਼ਨ ਕਰਾਵਾਂਗੇ ਕੱਟੇ ਦੇ।
ਤੇ ਇਹ ਅੱਛਾ ਫਿਰ ਜਿਹੜਾ ਮੈਂ ਉਦੋਂ ਸੀਮਨ ਲਿਆ ਕੇ ਦਿੱਤੇ ਸੀ ਉਸੇ ਤੋਂ ਫਿਰ ਕਰਵਾਤੀ, ਤੇ ਫਿਰ ਇੱਧਰਲੀ ਫਿਰ ਕੇ ਤੋਂ ਸ਼ਹਿਨਸ਼ਾਹ ਤੋਂ ਕਰਾਤੀ, ਤੇ ਉਹ ਜੂਬੇ ਤੋਂ।
ਹਾਂ ਹਾਂ, ਉਸੇ ਤੋਂ ਰਹੀ ਹੈ। ਇਹ ਸ਼ਹਿਨਸ਼ਾਹ ਤੋਂ ਕਰਾਈ ਆ ਜੀ, ਉਹ ਅਜੂਬੇ ਤੋਂ।
ਲਓ ਮਿੱਤਰੋ, ਬਾਪੂ ਨੇ ਗਾ।
ਇਹ ਤਿੰਨੇ ਸੀਵਨ ਲਵਾਏ ਆ, ਤਿੰਨੇ ਕਰਮਾਂ ਵਾਲੀਆਂ ਗੱਭਣ ਆ।
ਠੀਕ ਆ।
ਤੇ
ਆਹ ਮੱਝ ਤੁਸੀਂ ਕਹਿੰਦੇ ਨੀ ਇੱਕ ਵਾਰੀ ਗੇੜ ਖਾ ਗਈ 6 ਮਹੀਨੇ ਦਾ।
ਇਹ ਖਾ ਗਈ ਸੀ ਉਦੋਂ, ਥੋੜ੍ਹੀ ਜਿਹੀ ਗਰਮੀ ਸੀਗੀ, ਇੱਕ ਵਾਰੀ ਇਹ ਗੇੜ ਖਾ ਗਈ ਸੀ ਇਹ ਮੱਝ।
ਠੀਕ ਆ। ਆਹ ਮੱਝ ਨੂੰ ਪਹਿਲਾਂ ਝੋਟੇ ਤੋਂ ਕਰਾਉਂਦੇ ਰਹੇ ਹਨਾ।
ਤੇ ਹਾਂ, ਫਿਰ ਜਾ ਕੇ ਸਾਉਣ ਦੇ ਐਂਡ ਜੇ ਤੇ ਜਾ ਕੇ ਬਣੀ, ਫਿਰ ਟੀਕਾ ਲਵਾਇਆ ਮੈਂ, ਗੱਭਣ ਕਰਾਈ।
ਠੀਕ ਆ। ਸੋ ਦੋਸਤੋ ਇਹ ਮੱਝ ਥੋੜਾ ਜਿਹਾ 6 ਮਹੀਨੇ ਦਾ ਦੱਬਾ ਤਾਂ ਮਾਰ ਗਈ ਸੀ ਕਿਉਂਕਿ ਇਹ ਝੋਟੇ ਤੋਂ ਕਰਾਉਂਦੇ ਰਹੇ ਪਹਿਲਾਂ।
ਦੱਬਾ ਮਾਰ ਗਈ ਸੀ। ਇਹ ਆ ਕਰਮ ਵਾਲੀ ਜਿਹੜੀ ਨਿੰਬੂ ਆ, ਇਹ ਪਹਿਲੇ ਸੂਏ ਦੀ ਇਹਦੀ, ਤੇ ਉਹ ਜਿਹੜੀ ਪਰਲੇ ਪਾਸੇ ਖੜੀ ਆ,
ਠੀਕ ਆ। ਅੱਛਾ, ਇਹ ਕਿੰਨਵੇਂ ਸੂਏ ਦੀ ਆ ਜਿਹੜੀ ਮਤਲਬ ਨਿੰਬੂ ਦਾ? ਇਹ ਪਹਿਲੇ ਸੂਏ ਦੀ ਆ, ਤੀਜੇ ਦੀ?
ਇਹ ਆ ਪਹਿਲੇ ਦੀ ਆ, ਉਹ ਤੀਜੇ ਦੀ ਆ।
ਅੱਛਾ,
ਹਾਂਜੀ, ਆ ਵਿੱਚ ਦੱਬਾ ਮਾਰ ਗਈ ਸੀ ਨਾ ਸਾਲ ਦਾ, 6 ਮਹੀਨੇ ਦਾ ਗੱਬਾ ਗੈਪ ਪਾ ਗਈ ਸੀ
6 ਮਹੀਨੇ ਦਾ ਸਾਲ ਦਾ ਦੱਬਾ ਕੱਢ ਗਈ ਹੈ। ਠੀਕ ਆ। ਸੋ ਦੋਸਤੋ ਇਸ ਵਾਰ ਇਹ ਕਿੰਨਵੇਂ ਸੂਏ ਸੂਗੀ ਹੁਣ?
ਇਹ ਮੱਝ। ਇਹ ਹੁਣ ਪੰਜਵੇਂ ਸੂਣੀ ਆ।
ਪੰਜਵੇਂ ਸੂਣੀ। ਠੀਕ ਆ।
ਹਾਂਜੀ ਹਾਂਜੀ, ਪੰਜਵੇਂ, ਪੂਰੇ ਪੰਜਵੇਂ।
ਇਹ ਹੁਣ ਜਿਹੜਾ ਆ ਝੋਟੇ ਦਾ ਪਿਓ ਉਸੇ ਤੋਂ ਗੱਭਣਾ ਸ਼ਹਿਨਸ਼ਾਹ ਤੋਂ ਹੀ ਹਨਾ।
ਆਪਾਂ ਦਰਸ਼ਕਾਂ ਨੂੰ, ਹਾਂਜੀ ਹਾਂਜੀ, ਸ਼ਹਿਨਸ਼ਾਹ ਦੇ, ਹਾਂ ਸ਼ਹਿਨਸ਼ਾਹ ਦੇ,
ਠੀਕ। ਦੋਸਤੋ ਲਹਿੰਦੇ ਪੰਜਾਬ ਦੇ ਵਿੱਚੋਂ ਬਲੱਡ ਜਿਹੜਾ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਸੀ, ਇਹ ਉਸ ਝੋਟੇ ਤੋਂ ਗੱਭਣਾ। ਤੇ ਇਹ ਪਿਛਲੇ ਸੂਏ ਕੀ ਬੱਚਾ ਸੀ ਇਹ ਥੱਲੇ?
ਹਾਂ ਉਹਦੀ ਆ। ਇਹ ਤਾਂ ਕੱਟੀ ਸੀ
ਨਹੀਂ ਨਹੀਂ, ਇਹਦੇ ਤਾਂ ਕੱਟੀ ਸੀ, ਮੈਂ ਇਹਦੀ ਗੱਲ ਕਰਦਾ ਜਿਹੜੀ ਆ ਵੇਚਣੀ ਇਹ ਅੱਜ ਨਹੀਂ, ਇੱਧਰਲੀ ਆ ਵੱਡੀ ਮੱਝ ਦੀ ਗੱਲ ਕਰ ਰਿਹਾ ਜਿਹਦੇ ਆਹ ਇਹਦੇ ਮਗਰ ਕੱਟਾ ਸੀ ਕਿ ਕੱਟੀ?
ਆ ਜਿਹੜੀ ਆ, ਇਹਦਾ ਕੱਟਾ ਸੀ, ਕੱਟਾ ਸੀ ਇਹਦਾ।
ਅੱਛਾ ਕੱਟਾ ਸੀ।
ਇਹ ਕੱਟਾ ਜਿਹੜਾ ਲੁਧਿਆਣੇ ਫਾਰਮ 'ਚ ਗਿਆ ਸੀ, ਇਹਦਾ ਬੱਚਾ।
ਅੱਛਾ ਠੀਕ। ਇਹ ਮੱਝ ਦਾ ਕੱਟਾ ਸੀ ਪਿਛਲੇ ਸੂਏ, ਐਤਕੀ ਇਹ ਕੀ ਦੇ ਸਕਦੀ ਤੁਹਾਡੇ ਹਿਸਾਬ ਨਾਲ?
ਐਤਕੀ ਹੁਣ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਆ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਵੀ ਕੱਟੀ ਦੇਊਗੀ। ਤੇ ਦਰਸ਼ਕਾਂ ਨੂੰ ਤਾਂ ਹੀ ਕਿਹਾ ਵੀ ਜੇ ਸੂਈ ਲਿਆਉਂਗੇ ਤਾਂ ਬਾਹਲੀ ਵਧੀਆ, ਚੋ ਕੇ ਸੂਈ ਆਪਾਂ ਦੁੱਧ ਪਾਸ ਕਰਕੇ ਦਿਆਂਗੇ।
ਅੱਛਾ ਅੱਛਾ, ਠੀਕ ਆ
ਤੇ ਕੱਟੀ ਦੀ ਮੈਨੂੰ ਉਮੀਦ ਬੜੀ ਆ ਵੀ ਆਸ ਆ ਵੀ ਮੈਨੂੰ ਆਈਡੀਆ ਦੇ ਹਿਸਾਬ ਨਾਲ ਕੱਟੀ ਜ਼ਰੂਰ ਦੇਊਗੀ।
ਠੀਕ ਆ। ਪਰ ਸ਼ਹਿਨਸ਼ਾਹ ਦੇ ਜ਼ਿਆਦਾਤਰ ਕੱਟੇ ਆਏ ਕਿਉਂਕਿ
ਤੇ ਬਾਕੀ ਪਰਮਾਤਮਾ, ਹਾਂ ਬਾਕੀ ਉਹ ਮਾਲੀ ਕੱਟੇ ਜ਼ਿਆਦੇ ਲਾਉਂਦਾ। ਤੇ ਵੇਖੋ,
ਇੱਕ ਬਾਈ ਬੂਟੇ ਚੂੜ ਚੱਕ ਕੋਲੇ ਕੱਟੀ ਆ, ਤੇ ਜਾਂ ਆਪਾਂ ਚੱਬੇ ਪਿੰਡ ਇੱਕ ਦੋਸਤੋ ਮੱਝ ਵੇਚੀ ਸੀ, ਉੱਥੇ ਕੱਟੀ ਖੜੀ ਆ ਸ਼ਹਿਨਸ਼ਾਹ ਦੀ। ਬਾਕੀ ਉਹਨੇ ਕੱਟੇ ਲਾਇਆ, ਬਾਪੂ ਕੋਲੇ ਵੀ ਕੱਟਾ ਉਹਨੇ ਬਹੁਤ ਚੰਗਾ ਲਾਇਆ, ਦੇਖ ਸਕਦੇ ਆ। ਬਾਕੀ ਹੋ ਸਕਦਾ ਅੱਗੇ ਕੁਦਰਤ ਆ, ਆਪਾਂ ਉਹ ਤਾਂ ਆਪਾਂ ਕਹਿ ਨਹੀਂ ਸਕਦੇ ਨਾ, ਕੁਦਰਤ ਬਹੁਤ ਵੱਡੀ ਹੈ।
ਆਹ ਦੇਖ ਲਓ ਹੁਣ ਤੁਸੀਂ ਦੁੱਧ
ਲਓ ਮਿੱਤਰੋ, ਦੁੱਧ ਇੱਕ ਘੰਟਾ ਪਹਿਲਾਂ ਆਪਾਂ ਚਵਾਈ ਕਰਤੀ ਤੇ ਬਾਲਟੀ ਨੇ ਕੰਢੀ ਮਾਰੀ।
5 ਵਜੇ ਚੋਈ ਸ਼ੁਰੂ ਕੀਤੀ ਆ।
ਇਹ ਸੱਜਣਾ ਨਹੀਂ ਇਹਨਾਂ ਕੱਢਦੀਆਂ ਕਰਮ ਵਾਲੀਆਂ ਕਈਆਂ ਦੀਆਂ, ਤੇ ਬਾਪੂ ਦੀ ਤੋਕੜ ਸਿਰਾ ਲਾਉਂਦੀ ਆ।
ਸੱਜਰ ਮੱਝ ਮੈਨੂੰ ਕੋਈ ਚੋ ਕੇ ਵਿਖਾ ਦੇਵੇ। ਇਹ ਤੋਕੜ ਆ ਪ੍ਰੋਪਰ, ਇਹਦੀਆਂ ਪੈਰ ਤੇ ਪਿੱਛੇ ਨਿਸ਼ਾਨੀਆਂ ਜਿੰਨੀਆਂ ਇਹਦੇ ਬੱਚੇ ਤੇ ਆ।
ਦੋਸਤੋ ਇਹ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਅੱਜ 22 ਤਰੀਕ ਆ ਤੇ 6ਵਾਂ ਮਹੀਨਾ ਵਾ, ਤੇ ਤੁਸੀਂ ਇਹ ਵੇਖ ਲਓ ਵੀ ਤੋਕੜ ਮੱਝ ਆ ਤੇ 7 ਮਹੀਨਿਆਂ ਦੀ ਬਾਪੂ ਦੇ ਦੱਸਣ ਮੁਤਾਬਕ ਗੱਭਣਾ, ਤੇ 3 ਮਹੀਨਿਆਂ ਨੂੰ ਜਦੋਂ ਸੂਗੀ ਬੂਰੇ ਨਾਰਲੀ ਵਾਲੇ ਤੋਂ ਇਹ ਗੱਭਣਾ, ਤੇ ਵੇਖਾਂਗੇ ਆਪਾਂ ਇਹ ਉਦੋਂ ਸੱਜਰ ਦੀ ਤੁਹਾਨੂੰ ਇੱਕ ਵਾਰੀ ਵੀਡੀਓ ਜ਼ਰੂਰ ਵਿਖਾਵਾਂਗੇ।
ਇਹ ਸਿਰਫ ਉਦੋਂ ਸੂੰਦਿਆਂ ਸਾਰ ਵੀ ਵੀਡੀਓ ਵਿਖਾਵਾਂਗੇ ਵੀ ਆਹ ਬੱਚਾ ਦੇ ਰਹੀ ਆ।
ਸਿਰਾ ਕਰਾਦਾ ਉਹਦੇ ਕਹਿਣੋਂ ਬਾਲਟੀ ਮਾਰੀ ਕੱਢੀ। ਤੇ ਦੂਸਰਾ ਨਹੀਂ ਹੁਣ ਆਪਾਂ ਆਹ ਮੱਝਾਂ ਬਾਰੇ ਵਿਖਾਈਏ।